ਅੱਜ ਦੀ ਲਾਈਵ ਦੇ ਵਿੱਚ ਆਪਾਂ ਦਿਖਾਉਣੀਆਂ ਨੇ ਕੁਝ ਵੀਡੀਓ ਤੇ ਉੱਤੇ ਫਿਰ ਆਪਾਂ ਕਰਨੀ ਆ ਗੱਲਬਾਤ। ਮਾੜੀ ਜਿਹੀ ਆਵਾਜ਼ ਜੀ ਕਲੀਅਰ ਕਰ ਦਿਓ। ਹੋਰ ਬਾਈ ਸਾਰੇ ਠੀਕ ਠਾਕ ਹੋ? ਹੋਰ ਕੀ ਆ? ਠੀਕ। ਹੋਰ ਕਿਵੇਂ ਆ ਵੀਰੇ ਸ਼ਰਮਾ, ਕਾਇਮ ਆ? ਤੇ ਮੈਂ ਜਿਹੜੀ ਅੱਜ ਦੀ ਵੀਡੀਓ ਬਣਾਉਣੀ ਆ ਵੀ ਇਹਦੇ ਵਿੱਚ ਜਿਵੇਂ ਮੈਂ ਕੁਝ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ ਲਿਖਿਆ ਸੀਗਾ ਵੀ ਅੰਮ੍ਰਿਤਪਾਲ ਬਾਦਲਾਂ ਦੇ ਨਾਲ ਕਿਵੇਂ ਅਟੈਚ ਹੋਇਆ ਜਾਂ ਕੀ ਉਹ ਬਾਦਲਾਂ ਦਾ ਹੀ ਬੰਦਾ। ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਕੁਛ ਕੁ ਮੇਰੇ ਵੀਰ ਨਾ, ਵੀਰ ਵੀ ਕਾਹਦੇ, ਕੁਛ ਕੁ ਜਿਹੜੇ ਮੰਨ ਲਓ ਵੀ ਜਾਣੀ ਕਿ ਆਪਣੇ ਆਪ ਨੂੰ ਅਖੌਤੀ ਜਿਵੇਂ ਕਹਿ ਦਿੰਦੇ ਪੰਜਾਬੀ ਦੇ ਵਿੱਚ ਆਪਾਂ ਵਰਡ ਲਾ ਦਿੰਦੇ ਆ ਵੀ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਝੂਠੀਆਂ ਗੱਲਾਂ ਆਲੇ ਦੁਆਲੇ ਫੈਲਾ ਰਹੇ ਨੇ ਵੀ ਭਾਈ ਅਸੀਂ ਝੂਠ ਬੋਲਦੇ ਆ ਜਾਂ ਅਸੀਂ ਕੋਈ ਵੀ ਚੀਜ਼ ਮੂਹਰੇ ਲੈ ਕੇ ਆਉਂਦੇ ਆ, ਐਡਿਟ ਕਰਕੇ ਲੈ ਕੇ ਆਉਂਦੇ ਆ ਜਾਂ ਕੁਛ ਵੀ ਕਰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਹੁਣ ਤੱਕ ਜਿੰਨਾ ਕੁਛ ਵੀ ਦਿਖਾਇਆ, ਜੋ ਕੁਛ ਵੀ ਸੰਗਤ ਮੂਹਰੇ ਲੈ ਕੇ ਆਂਦਾ, ਉਹ ਹਮੇਸ਼ਾ ਸੱਚ ਦੇ ਤੌਰ ਤੇ ਲੈ ਕੇ ਆਂਦਾ। ਇਹਨਾਂ ਕੋਲ ਦੇਣ ਨੂੰ ਹੁੰਦੇ ਨਹੀਂ ਜਵਾਬ, ਫੇਰ ਇਹ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਕਰਦੇ ਨੇ ਹਰਕਤਾਂ। ਹੁਣ ਦੋ ਤਿੰਨ ਬੰਦੇ ਜਿਹੜੇ ਹਨਾ ਲੱਗੇ ਹੋਏ ਨੇ, ਮੈਂ ਪਹਿਲਾਂ ਤਾਂ ਉਹਨਾਂ ਨੂੰ ਇਹ ਗੱਲ ਇੱਕ ਕਲੀਅਰ ਕਰ ਦਵਾਂ, ਪੰਜਾਬੀ 'ਚ ਮੇਰੀ ਗੱਲ ਸੁਣ ਲਓ। ਖਾਸ ਕਰ ਜਿਹੜੇ ਉਹ ਡਰਾਈਵਰ, ਜਿਹੜੇ ਡਰਾਈਵਰ ਨੇ ਦੋ ਤਿੰਨ ਨੇ, ਇਹ ਅਮਰੀਕਾ ਦੇ ਵਿੱਚ ਨੇ, ਕੈਨੇਡਾ ਵਿੱਚ ਨੇ, ਮੈਨੂੰ ਨਹੀਂ ਪਤਾ ਕਿਹੜੀ ਕੰਟਰੀ 'ਚ ਨੇ, ਹਜੇ ਤੱਕ ਉਹਨਾਂ ਦਾ ਫੋਨ ਨੰਬਰ ਮੇਰੇ ਕੋਲ ਪਹੁੰਚਿਆ ਨਹੀਂ ਹੈਗਾ। ਲਾ ਕੇ ਉੱਪਰ ਸੰਤਾਂ ਦੀ ਫੋਟੋ, ਖਾਲਸਾ ਜਰਨੈਲ ਭਿੰਡਰਾਂ ਵਾਲੇ ਦੀ ਫੋਟੋ ਲਾ ਕੇ ਥੱਲੜੇ ਪਾਸੇ ਸਾਨੂੰ ਜਿਹੜੇ ਕਮੈਂਟ ਆ ਰਹੇ ਨੇ ਜਾਂ ਮੰਨ ਲਓ ਮੈਸੇਂਜਰਾਂ ਦੇ ਉੱਤੇ ਲਿਖਦੇ ਨੇ ਜੀ ਇਹ ਚੀਜ਼ਾਂ ਇਹ ਵੀ ਇਹ ਭਾਈ ਤੁਸੀਂ ਆਏ, ਤੁਸੀਂ ਉੱਦਾਂ, ਤੁਸੀਂ ਦੱਸੋ ਲੱਤਾਂ ਕਿਉਂ ਖਿੱਚਦੇ ਹੋ। ਇਹਨੂੰ ਲੱਤਾਂ ਖਿੱਚਣਾ ਨਹੀਂ ਕਹਿੰਦੇ, ਲੱਤਾਂ ਖਿੱਚਣਾ ਪਹਿਲਾਂ ਵਰਡ ਸਿੱਖ ਲਓ, ਉਹਨੂੰ ਤਾਂ ਸਮਝ ਲਓ ਵੀ ਇਹਦਾ ਮਤਲਬ ਕੀ ਬਣਦਾ। ਲੱਤਾਂ ਖਿੱਚਣੀਆਂ ਹੁੰਦੀਆਂ ਨੇ ਵੀ ਜੇ ਕੋਈ ਬੰਦਾ ਕੋਈ ਝੂਠ ਲਿਆ ਕੇ ਪਰੋਸੇ। ਅਸੀਂ ਵੀ ਉਹੀ ਧਰਮ ਦੇ ਬੰਦੇ ਆ, ਅਸੀਂ ਵੀ ਖਾਲਸਾ ਜਰਨੈਲ ਭਿੰਡਰਾਂ ਵਾਲੇ ਨੂੰ ਮੰਨਦੇ ਆ, ਉਹਨਾਂ ਦੀ ਜਿਹੜੀ ਉਹਨਾਂ ਨੇ ਗੱਲਾਂ ਕੀਤੀਆਂ ਸੀ ਉਹਨਾਂ ਦੇ ਉਹਦੇ ਅਮਲ ਕਰਦੇ ਆ, ਉਹਨਾਂ ਦੇ ਮਗਰ ਤੁਰਦੇ ਆ ਅਸੀਂ। ਇਹ ਗੱਲ ਬਈ ਪੰਜਾਬੀ 'ਚ ਸੁਣ ਲਓ। ਹੁਣ ਜਿਹੜਾ ਰੌਲਾ ਪਿਆ ਹੋਇਆ, ਮੈਂ ਇੱਕ ਉਦਣ ਦੇਖਿਆ ਸੀਗਾ ਵੀ ਭਾਈ ਅੰਮ੍ਰਿਤਪਾਲ ਪਿੱਛੇ ਇਹਦੇ ਜਿਹੜੇ ਸਪੋਰਟਰ ਨੇ, ਹਰੇਕ ਬੰਦੇ ਦਾ ਆਪਣਾ ਆਪਣਾ ਵਿਚਾਰ ਆ, ਹਰੇਕ ਬੰਦੇ ਦਾ ਆਪਣਾ ਆਪਣਾ ਦਿਮਾਗ ਆ ਵੀ ਕਿਵੇਂ ਸੋਚਦਾ। ਕਈ ਪੜ੍ਹੇ ਲਿਖੇ ਵੀ ਅਨਪੜ੍ਹ ਨੇ, ਕਈ ਅਨਪੜ੍ਹ ਵੀ ਪੜ੍ਹੇ ਲਿਖੇ ਨਾਲੋਂ ਵੱਧ ਜ਼ਿਆਦਾ ਸੋਚਦੇ ਨੇ। ਉਹ ਕਿਵੇਂ? ਅਸੀਂ ਕੋਈ ਵੀ ਗੱਲ ਆਪਣੇ ਕੋਲੋਂ ਨਹੀਂ ਲਾਉਣੀ ਹੈਗੀ। ਮੈਂ ਸਭ ਤੋਂ ਪਹਿਲਾਂ ਵੀਡੀਓ ਲੰਬੀ ਨਹੀਂ ਜ਼ਿਆਦਾ ਕਰੂੰਗਾ। ਆਪਾਂ ਨੂੰ ਪਤਾ ਵੀ khadoor sahib ਤੋਂ ਅੰਮ੍ਰਿਤਪਾਲ ਨੂੰ ਇਹਨਾਂ ਨੇ ਮੂਹਰੇ ਲਿਆਂਦਾ, ਉਹਨੇ ਚੋਣਾਂ ਦਾ ਜਿਵੇਂ ਮੰਨ ਲਓ ਵੀ ਜਾਣੀ ਕਿ ਆਪਣੇ ਆਪ ਨੂੰ ਕਹਿੰਦਾ ਵੀ ਭਾਈ ਮੈਂ ਆਜ਼ਾਦ ਪਾਰਟੀ 'ਚ ਚੋਣਾਂ ਲੜਨ ਨੂੰ ਤਿਆਰ ਹਾਂ ਲੋਕ ਸਭਾ ਦੀਆਂ। ਹੁਣ ਸਵਾਲ ਕਈ ਉੱਠਦੇ ਨੇ ਉਹ ਚੀਜ਼ ਦੇ ਵਿੱਚ ਕਿ ਕੋਈ ਕੰਪਰੋਮਾਈਜ਼ ਹੋਇਆ, ਜਿਵੇਂ ਕੋਈ ਸਮਝੌਤਾ ਹੋਇਆ ਵੀ ਭਾਈ ਅਸੀਂ ਬਾਹਰ ਕੱਢਾਂਗੇ ਤੈਨੂੰ, ਤੂੰ ਵੋਟਾਂ 'ਚ ਖੜ, ਜਿਹੜੀਆਂ ਵੋਟਾਂ, ਕਿਉਂਕਿ ਸਾਡੀ ਜਿਹੜੀ ਪਾਰਟੀ ਆ ਧਿਆਨ ਨਾਲ ਮੇਰੀ ਗੱਲ ਸੁਣ ਲਿਓ, ਜਿਹੜੀ ਅੱਜ ਕੱਲ੍ਹ ਪਾਰਟੀਆਂ ਚੱਲ ਰਹੀਆਂ ਨੇ, ਉਹ ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ akali dal ਹੋਵੇ, ਚਾਹੇ ਉਹ ਕਾਂਗਰਸ ਹੋਵੇ, ਬਹੁਤ ਮਾੜੇ ਹਾਲਾਤ ਨੇ ਇਹਨਾਂ ਦੇ। ਇਹਨਾਂ ਨੂੰ ਕੋਈ ਨਾ ਕੋਈ ਬੰਦਾ ਚਾਹੀਦਾ ਸੀ, ਕਿਉਂਕਿ ਅਕਾਲੀਆਂ ਦਾ ਕੋਈ ਖਾਸ ਜਾਣੀ ਕਿ ਜਿਵੇਂ ਕਹਿ ਦਿੰਦੇ ਹੋ ਵੀ ਲੋਕਾਂ ਦੇ ਵਿੱਚ ਇੰਨਾ ਰੁਝਾਨ ਹੈ ਨਹੀਂ ਵੀ ਇਹਨਾਂ ਨੂੰ ਭਾਈ ਵੋਟ ਪਾਈਏ, ਕਿਉਂਕਿ ਹੁਣ ਤੱਕ ਇਹਨਾਂ ਨੇ ਵੀਹ ਪੱਚੀ ਸਾਲ ਰਾਜ ਹੀ ਕੀਤਾ, ਕੋਈ ਇਹਨਾਂ ਨੇ ਕੋਈ ਪੰਥ ਦਾ ਕੋਈ ਚੱਜ ਦਾ ਕੰਮ ਨਹੀਂ ਕੀਤਾ ਹੈਗਾ। ਕਿੰਨੇ ਇਹਨਾਂ ਨੇ ਹੁਣ ਤੱਕ, ਜਿਵੇਂ ਚਾਹੇ ਬਰਗਾੜੀ ਕਾਂਡ ਚੱਕ ਲਓ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਚੱਕ ਲਓ, ਕਿਸੇ ਦਾ ਕੋਈ ਇਨਸਾਫ ਨਹੀਂ, ਚਾਹੇ ਬੰਦੀ ਸਿੰਘਾਂ ਦਾ ਕੋਈ ਵੀ ਚੱਕ ਲਓ, ਉਹ ਤੇ ਕੋਈ ਇਨਸਾਫ ਨਹੀਂ। ਇਹੀ ਸਿਰਫ ਦੋ ਮੁੱਦੇ ਨੇ ਜਿਨ੍ਹਾਂ ਤੇ ਹਮੇਸ਼ਾ ਹੀ ਵੋਟਾਂ ਲਿੱਤੀਆਂ ਗਈਆਂ ਨੇ, ਉਹ ਚਾਹੇ ਬੇਅਦਬੀ ਦਾ ਮੁੱਦਾ ਹੋਵੇ, ਚਾਹੇ ਹੋਵੇ ਉਹ ਬੰਦੀ ਸਿੰਘਾਂ ਦਾ। ਹੁਣ ਕੀ ਹੋਇਆ, ਹੁਣ ਇਹਨਾਂ ਨੇ ਇੱਕ ਨਵਾਂ ਜਿਵੇਂ ਕਹਿੰਦੇ ਨੇ ਆ ਵੀਡੀਓ ਡਿਲੀਟ ਕਰਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਮੈਨੂੰ ਤਾਂ ਫਿਲਹਾਲ ਮਿਲੀ ਨਹੀਂ, ਜੇ ਕਿਸੇ ਨੂੰ ਮਿਲ ਜਵੇ ਜਾ ਕੇ YouTube ਤੇ ਸਰਚ ਕਰ ਲਿਓ, ਪਰ ਮੈਨੂੰ ਮਿਲੀ ਨਹੀਂ, ਤੁਸੀਂ ਦੇਖ ਲਿਓ। ਮੈਂ ਹੁਣ ਵੀਡੀਓ ਦਿਖਾ ਕੇ ਤੁਹਾਨੂੰ ਚਲਾਉਣ ਲੱਗਿਆ। ਮੈਂ ਕਿਉਂ ਕਹਿੰਦਾ ਵੀ ਜਿਹੜਾ ਅੰਮ੍ਰਿਤਪਾਲ ਆ ਇਹ ਆਜ਼ਾਦ ਹੀ, ਸਭ ਤੋਂ ਪਹਿਲਾ ਸਵਾਲ ਇਹ ਆ ਵੀ ਇਹ ਆਜ਼ਾਦ ਹੀ ਕਿਉਂ ਖੜਿਆ? ਆਪਾਂ ਨੂੰ ਪਤਾ ਆਜ਼ਾਦ ਕਿਉਂ ਖੜਿਆ, ਇਹਦਾ ਸਿੱਧਾ ਸਾਫ਼ ਕਾਰਨ ਪਤਾ ਕੀ ਬਣਦਾ? ਮੈਂ ਦੁਬਾਰਾ ਚ ਰਿਪੀਟ ਕਰੂੰਗਾ ਚੀਜ਼ਾਂ, ਜਿੱਥੇ ਨਹੀਂ ਸਮਝ ਆਊਗੀ ਵੀਰ ਬਣ ਕੇ ਕਮੈਂਟ ਕਰ ਦਿਓ, ਮੈਂ ਫੇਰ ਦੁਬਾਰਾ ਚ ਕਰ ਦੂੰਗਾ। ਜੇ ਤਾਂ ਉਹਨੇ ਪੰਥ ਦੀ ਗੱਲ ਕਰਨੀ ਹੁੰਦੀ, ਜੇ ਉਹਨੇ ਪੰਥ ਦੀ ਗੱਲ ਹੀ ਕਰਨੀ ਹੁੰਦੀ, ਜੇ ਉਹਨੇ ਪੰਥ ਬਾਰੇ ਹੀ ਗੱਲ ਕਰਨੀ ਹੁੰਦੀ, ਤਾਂ ਉਹ ਸਿਮਰਜੀਤ ਮਾਨ ਦੀ ਪਾਰਟੀ ਦੇ ਵਿੱਚੋਂ ਖੜਦਾ, ਤਾਂ ਸਿਮਰਜੀਤ ਮਾਨ ਉਹਨੂੰ ਦਿੰਦਾ ਟਿਕਟ। ਫੇਰ ਜਿਹੜੇ ਯੋਧੇ ਨੇ, ਜਿਹੜੇ ਯੋਧੇ ਨੇ, ਹੁਣ ਮੇਰੀ ਗੱਲ ਸੁਣੋ, ਜਿਹੜੇ ਕਹਿੰਦੇ ਨੇ ਵੀ ਭਾਈ ਜਿਹੜਾ ਸਿਮਰਜੀਤ ਮਾਨ ਆ, ਇਹਨੇ ਭਾਈ ਪੰਥ ਦੀ ਹਮੇਸ਼ਾ ਗੱਲ ਕੀਤੀ ਆ, ਪੰਥ ਦੀ ਹਮੇਸ਼ਾ ਗੱਲ ਕੀਤੀ ਆ, ਪੰਥ ਉੱਥੇ ਹਮੇਸ਼ਾ ਬੋਲਿਆ, ਲੋਕਾਂ ਨੂੰ ਹਮੇਸ਼ਾ ਭਾਈ ਅਵੇਅਰਨੈਸ ਦਿੱਤੀ ਆ, ਭਾਈ ਉੱਠ ਖੜੋ, ਆਪਾਂ ਖਾਲਿਸਤਾਨੀ ਆ, ਆਪਾਂ ਆਏ ਆ, ਆਪਾਂ ਗੁਲਾਮ ਆ। ਫੇਰ ਇਹ ਵੀ ਗੱਲ ਮੈਨੂੰ ਕਲੀਅਰ ਕਰ ਦਿਓ ਵੀ ਜਦ ਇਹ ਚੀਜ਼ਾਂ ਸਾਰੀਆਂ ਕੰਪਲੀਟ ਨੇ, ਆਪਣਾ ਬੰਦਾ ਭਾਈ ਮੂਹਰੇ ਕਹਿ ਰਿਹਾ ਵੀ ਮੈਂ ਭਾਈ ਪੰਥ ਦਾ ਸਭ ਤੋਂ ਮੂਹਰੇ ਮੋਹਰੀ ਆ, ਵੀ ਮੈਂ ਹੀ ਪੰਥ ਦੀ ਗੱਲ ਕਰਨੀ ਆ, ਜਾਂ ਮਤਲਬ ਮੈਂ ਹੀ ਪੰਥ ਨੂੰ ਮੂਹਰੇ ਲੈ ਕੇ ਜਾਣਾ, ਉਹਨੇ ਲੱਖੇ ਸਿਧਾਣੇ ਨੂੰ ਟਿਕਟ ਦੇਤੀ। ਲੱਖੇ ਸਿਧਾਣੇ ਨੂੰ, ਇੱਕ ਰੋਡੇ ਭੋਡੇ ਬੰਦੇ ਨੂੰ ਜਿਹਦਾ ਖਾਲਸੇ ਨਾਲ ਕੋਈ ਪੰਥ ਨਾਲ ਕੋਈ ਨਾ ਦੇਣ ਲੈਣਾ ਦੇਣਾ ਕੁਝ ਵੀ ਨਹੀਂ ਹੈਗਾ, ਅੰਮ੍ਰਿਤਪਾਲ ਨੂੰ ਕਿਉਂ ਨਹੀਂ ਟਿਕਟ ਦਿੱਤੀ? ਫੇਰ ਆ ਜਾਓ ਗਾਹਾਂ ਚੱਲਦੇ ਆ। ਹੁਣ ਇੱਕ ਵੀਡੀਓ ਸੁਣਾਉਣਾ ਮੈਂ, ਅੰਮ੍ਰਿਤਪਾਲ ਕਿਉਂ ਆਜ਼ਾਦ ਖੜਿਆ, ਕਿਉਂ ਉਹ ਕਿਉਂ ਆਜ਼ਾਦੀ ਆਜ਼ਾਦ ਉਹਨੇ ਕਿਉਂ ਆਪਣੇ ਆਪ ਨੂੰ ਘੋਸ਼ਿਤ ਕੀਤਾ ਵੀ ਭਾਈ ਮੈਂ ਆਜ਼ਾਦ ਖੜਨਾ। ਮੈਂ ਮੈਂ ਸਾਡੇ ਹਿਸਾਬ ਨਾਲ ਉਹ ਆਜ਼ਾਦ ਨਹੀਂ ਹੈਗਾ। ਉਹ ਸਾਡੇ ਹਿਸਾਬ ਨਾਲ ਕਿਉਂ ਨਹੀਂ ਆਜ਼ਾਦ ਹੈਗਾ? ਕਿਉਂਕਿ ਕੋਈ ਨਾ ਕੋਈ ਸਮਝੌਤਾ ਕਿਤੇ ਨਾ ਕਿਤੇ ਹੋਇਆ। ਹੋ ਸਕਦਾ ਵੀ ਜਨਤਾ ਦੇ ਵਿੱਚ ਜਾਂ ਸੰਗਤ ਦੇ ਵਿੱਚ ਇਹ ਚੀਜ਼ ਨਾ ਦੱਸੀ ਜਾਵੇ, ਪਰ ਅਸੀਂ ਇੱਕ ਵੀਡੀਓ ਸੁਣਾਉਂਦੇ ਆ। ਮੈਂ ਹੁਣ ਇੱਕ ਵੀਡੀਓ ਕੈਮਰਾ ਘੁਮਾ ਕੇ ਸੁਣਾਉਣਾ। ਇਹ ਪੱਤਰਕਾਰ, ਜਿਹੜਾ ਪੱਤਰਕਾਰ ਆ, ਇਹਦੇ ਮੂੰਹ ਚੋਂ ਇਹ ਗੱਲ ਨਿਕਲ ਚੁੱਕੀ ਆ, ਜਿਹੜੀ ਗੱਲ ਸ਼ੁਰੂਆਤ ਚੱਲੀ ਸੀਗੀ ਵੀ ਭਾਈ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਹੁਣ ਇਹ ਵੀ ਦੇਖ ਲਿਓ, ਕੁਛ ਕੁ ਮੈਂ ਗੱਲਾਂ ਵੀਡੀਓ ਦਿਖਾਉਣ ਤੋਂ ਪਹਿਲਾਂ ਮੈਂ ਕਲੀਅਰ ਕਰਦਾ ਤਾਂ ਜੋ ਸਮਝਣ ਦੇ ਵਿੱਚ ਤੁਹਾਡੇ ਤੁਹਾਨੂੰ ਸੌਖਾ ਲੱਗੇ ਸਮਝਣਾ। ਕੱਲ ਸੁਣਨ ਦੇ ਵਿੱਚ ਆਇਆ ਵੀਡੀਓ ਆਈਆਂ ਨੇ, ਚੈਨਲਾਂ ਤੇ ਖਬਰਾਂ ਚੱਲੀਆਂ ਨੇ, ਭਾਈ ਅੰਮ੍ਰਿਤਸਰ ਜੋ ਲੱਗਿਆ ਹੋਇਆ ਮੋਰਚਾ ਸੀ ਉਹ ਚੱਕਿਆ ਗਿਆ। ਹੁਣ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜਿਹੜੇ ਕਹਿੰਦੇ ਨੇ ਉਹ ਬੰਦੀ ਸਿੰਘਾਂ ਦਾ ਮੋਰਚਾ ਸੀ, ਜਿਹੜੇ ਕਹਿੰਦੇ ਨੇ ਬੰਦੀ ਸਿੰਘਾਂ ਦਾ ਉਹ ਮੋਰਚਾ ਸੀਗਾ, ਕੀ ਬੰਦੀ ਸਿੰਘ ਇਕੱਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ? ਉਹ ਪ੍ਰੋਬਲਮ ਸੋਲਵ ਹੋ ਗਈ? ਜਾਂ ਜਿਹੜੇ ਦਿੱਲੀ ਵਾਲੇ ਬੈਠੇ ਨੇ, ਦਾ ਮਤਲਬ ਸਿੱਧਾ ਡਾਇਰੈਕਟਲੀ ਇਹ ਬਣਦਾ ਵੀ ਦਿੱਲੀ ਵਾਲਿਆਂ ਨਾਲ ਉਹਨਾਂ ਦਾ ਇੱਕ ਵੀ ਲੈਣਾ ਦੇਣਾ ਨਹੀਂ ਹੈਗਾ, ਇੱਕ ਵੀ। ਜੇ ਇਹ ਕਹਿੰਦੇ ਨੇ ਵੀ ਅਸੀਂ ਚੋਣਾਂ ਦਾ ਪ੍ਰਚਾਰ ਕਰਨ ਮੂਹਰੇ ਜਾਣਾ, ਫਿਰ ਤਾਂ ਉੱਥੇ ਮੁੜ ਕੇ ਗੱਲ ਆ ਗਈ। ਫਿਰ ਖਾਲਸੇ ਤੇ ਖਾਲਸੇ ਤੇ ਨਾਰਮਲ ਪਾਰਟੀਆਂ ਦੇ ਵਿੱਚ ਫਰਕ ਕੀ ਰਹਿ ਗਿਆ? ਕਿ ਲੋਕਾਂ ਨੂੰ ਜਾ ਕੇ ਠਾਲ ਕੇ ਦੱਸਣਾ ਪੈਣਾ ਵੀ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਇਓ? ਇਹ ਵੀ ਗੱਲ ਦਾ ਜਵਾਬ ਦੇ ਦਿਓ। ਜ਼ਿਆਦਾ ਗੱਲਾਂ ਆਪਾਂ ਨਹੀਂ ਕਰਨੀਆਂ, ਮੈਂ ਇੱਕ ਵੀਡੀਓ ਸੁਣਾਉਣਾ ਜਿਹਦੇ ਵਿੱਚ ਪੱਤਰਕਾਰ ਡਾਇਰੈਕਟ ਕਹਿ ਰਿਹਾ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਅੰਮ੍ਰਿਤਪਾਲ ਨੂੰ khadoor sahib ਦੇ ਉੱਤੋਂ ਇੱਕ ਕੈਂਡੀਡੇਟ ਡਿਕਲੇਅਰ ਕੀਤਾ। ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਵੀਡੀਓ ਡਿਲੀਟ ਕੀਤੀ ਗਈ ਆ। ਉਹ ਹਲੇ ਤੱਕ ਮੈਨੂੰ YouTube ਤੇ ਨਹੀਂ ਮਿਲੀ, ਉਹ ਕੁਦਰਤੀ ਸੇਵ ਹੋ ਚੁੱਕੀ ਸੀ ਆਪਣੇ ਬੰਦਿਆਂ ਕੋਲ, ਤੇ ਆਪਣੇ ਬੰਦਿਆਂ ਨੇ ਉਹ ਵੀਡੀਓ ਆਪਣੇ ਕੋਲ ਭੇਜੀ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ। ਆ ਜਾਓ ਕੈਮਰਾ ਘੁਮਾ ਲਈਏ। ਪਹਿਲਾਂ ਮੈਂ ਸੁਣਾਉਣਾ ਵੀਡੀਓ, ਆਹ ਸੁਣ ਲਓ ਵੀਡੀਓ,
ਨਾਮ ਦੱਸਾਂਗੇ। ਇੱਕ ਜਿਹੜੀ ਬਾਕੀ ਰਹਿ ਗਈ ਹੈ khadoor sahib, ਜ਼ਿਲ੍ਹਾ ਤਰਨਤਾਰਨ, ਉਸ ਸੀਟ ਤੇ shiromani akali dal ਕਿਹਨੂੰ ਉਮੀਦਵਾਰ ਬਣਾਏਗਾ? ਚਰਚਾ ਸੀ ਵੈਸੇ ਰਣਜੀਤ ਸਿੰਘ ਬ੍ਰਹਮਪੁਰਾ ਲੜਦੇ ਰਹੇ, ਸਵਰਗਵਾਸ ਹੋ ਚੁੱਕੇ ਨੇ, ਅੱਗੇ ਉਹਨਾਂ ਦੇ ਪੁੱਤਰ ਰਵਿੰਦਰ ਸਿੰਘ ਬ੍ਰਹਮਪੁਰਾ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦੇ ਨਾਮ ਤੇ ਵੀ ਹਲੇ ਸ਼ੋਸ਼ੋ ਪੰਜ ਹੈ, ਉਲਝਣ ਹੈ ਤੇ ਕੁਐਸਚਨ ਮਾਰਕ ਹੈਗਾ ਵੀ ਕੌਣ ਖੜਾ ਹੋ ਸਕਦਾ। ਪਰ ਇੱਕ ਨਾਮ ਜਿਹੜਾ ਉੱਠ ਕੇ ਆ ਰਿਹਾ ਕਿ shiromani akali dal ਇੱਥੋਂ ਕਿਹਨੂੰ ਆਪਣਾ ਉਮੀਦਵਾਰ ਬਣਾ ਸਕਦੀ ਹੈ, ਤਾਂ ਅਸੀਂ ਤੁਹਾਨੂੰ ਦੱਸਦੇ ਹਾਂ ਜੋ ਸਾਡੇ ਤੱਕ ਖਬਰ ਪਹੁੰਚੀ ਹੈ, shiromani akali dal ਦੇ ਸੂਤਰਾਂ ਨੇ ਸਾਨੂੰ ਦੱਸਿਆ ਹੈ ਕਿ ਇੱਥੋਂ ਉਮੀਦਵਾਰ ਹੋ ਸਕਦੇ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਤਰਨਤਾਰਨ ਦੇ ਰਹਿਣ ਵਾਲੇ ਨੇ waris punjab de ਜਥੇਬੰਦੀ ਦੇ ਮੁਖੀ Amritpal Singh. ਗੱਲ ਉਹਨਾਂ ਚੱਲਦੀ ਪਈ ਹੈ, ਜੇਲ੍ਹ ਦੇ ਵਿੱਚੋਂ ਬੰਦ ਨੇ, nsa ਇੱਕ ਹੋਰ ਸਾਲ ਲਈ ਉਹਨਾਂ ਤੇ ਵਧਾ ਦਿੱਤੀ ਗਈ ਹੈ। Punjab ਸਰਕਾਰ ਨੇ ਲਿਖ ਕੇ ਭੇਜਿਆ ਸੀਗਾ ਕਿ ਇਹਨਾਂ ਨੂੰ Punjab ਦੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ, ਜ਼ਮਾਨਤ ਨਹੀਂ ਦੇਣੀ ਚਾਹੀਦੀ, ਕਿਉਂਕਿ ਦੇਸ਼ ਵਿਰੋਧੀ, ਕਾਨੂੰਨ ਵਿਰੋਧੀ ਗਤੀਵਿਧੀਆਂ ਇਹ ਕਰ ਰਹੇ ਨੇ। ਪਰ shiromani akali dal ਇਸ ਚੀਜ਼ ਤੇ ਲੱਗਿਆ ਹੋਇਆ ਕਿ ਅੰਮ੍ਰਿਤਪਾਲ ਚੋਣ ਲੜਨ, ਉਮੀਦਵਾਰ ਬਣਨ shiromani akali dal ਦੇ। ਤਰਨਤਾਰਨ ਜ਼ਿਲ੍ਹੇ ਦੇ ਹੀ ਉਹ ਰਹਿਣ ਵਾਲੇ ਹੈਗੇ ਨੇ, waris punjab ਦੇ, ਡਿਬਰੂਗੜ੍ਹ ਜੇਲ੍ਹ 'ਚ ਅੱਜ ਕੱਲ੍ਹ ਬੰਦ ਨੇ। ਸੋ ਇਸ ਤੇ ਚਰਚਾ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਰਾਜ਼ੀ ਹੁੰਦੇ ਨੇ shiromani akali dal ਵੱਲੋਂ ਚੋਣ ਲੜਨ ਦੇ ਲਈ, ਜੇ ਹੋ ਜਾਂਦੇ ਨੇ ਤਾਂ ਉਮੀਦਵਾਰ ਹੋਣਗੇ। ਇਸੇ ਕਰਕੇ khadoor sahib ਚੌਦਾਂ ਸੀਟਾਂ ਚੋਂ ਸਿਰਫ ਇੱਕ khadoor sahib ਤੇ ਉਮੀਦਵਾਰ ਦਾ ਨਾਮ ਘੋਸ਼ਿਤ।
ਆ ਜਾਓ ਕਿ ਹੁਣ ਇੱਧਰ ਨੂੰ। ਇਹ ਸੀਗੀ ਇੱਕ ਵੀਡੀਓ, ਪਰ ਇਹ ਵੀਡੀਓ ਨਾ ਕਈ ਜਿਹੜੇ ਮਤਲਬ ਮੇਰੇ ਜ਼ਿਆਦਾ ਬੁੱਧੀ ਵਾਲੇ ਜੀਵ ਨੇ, ਜਿਹੜੇ ਮਤਲਬ ਜਾਣੀ ਕਿ ਬੰਦੇ ਨੇ, ਜਿਹੜੇ ਇੰਟੈਲੀਜੈਂਟ ਬੰਦੇ ਨੇ, ਉਹ ਕਹਿਣਗੇ ਵੀ ਭਾਈ ਪੱਤਰਕਾਰ ਨੇ ਚ ਡਿਕਲੇਅਰ ਤਾਂ ਕੀਤਾ ਨਹੀਂ ਵੀ ਪੱਕਾ ਹੀ ਪੱਕਾ ਹੀ ਉਹ ਸ਼੍ਰੋਮਣੀ ਕਮੇਟੀ ਦਾ ਬੰਦਾ। ਮੈਂ ਐਗਜ਼ਾਮਪਲਾਂ ਦਿੰਦਾ, ਆਪਾਂ ਮਿਲਾਉਂਦੇ ਹਾਂ ਐਗਜ਼ਾਮਪਲਾਂ।
ਨਾਲ ਦੀ ਨਾਲ ਮੈਂ ਤੱਥ ਵੀ ਰੱਖੂੰਗਾ ਚੀਜ਼ ਦੇ ਉੱਤੇ। ਹੁਣ ਤੁਸੀਂ ਆਪ ਦੱਸਿਓ, ਇਹ ਗੱਲ ਆਉਣ ਵਾਲੇ ਵੀਡੀਓ ਦੇ ਵਿੱਚ ਤੁਹਾਨੂੰ ਉਹ ਵੀ ਸੁਣਾਵਾਂਗੇ, ਨਹੀਂ ਫਿਰ ਇਹ ਲਾਈਵ ਬਹੁਤ ਲੰਬੀ ਹੋ ਜਾਣੀ ਹੈ। ਜਿਹੜੀ ਉਹ ਵੀਡੀਓ ਦਿਖਾਵਾਂਗੇ ਤੁਹਾਨੂੰ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਤਰੇਹਠ ਲੱਖ ਤੋਂ ਉੱਤੇ, ਮੈਂ ਫੇਰ ਕਹਿਣਾ ਦੁਬਾਰਾ ਚ ਫੇਰ, ਤਰੇਹਠ ਲੱਖ ਤੋਂ ਉੱਤੇ ਖਰਚਾ ਇਹਨਾਂ ਤੇ ਕੀਤਾ। ਫੇਰ ਉਸ ਤੋਂ ਬਾਅਦ ਉਸ ਤੋਂ ਬਾਅਦ ਆ ਜਾਓ, ਸ਼੍ਰੋਮਣੀ ਕਮੇਟੀ ਵਾਲੇ ਜਥੇਦਾਰ ਜਦ ਅੰਮ੍ਰਿਤਸਰ ਮੋਰਚਾ ਲੱਗਿਆ ਸੀ, ਅੱਜ ਤੱਕ ਅੱਜ ਤੱਕ ਕਦੇ ਵੀ ਤੁਸੀਂ ਸੁਣਿਆ ਵੀ ਜਿਹੜੇ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਆਪਣੇ ਸਿੰਘ ਤੀਹ ਤੀਹ ਸਾਲਾਂ ਦੇ ਅੰਦਰ ਬੰਦ ਨੇ, ਪੱਚੀ ਪੱਚੀ ਸਾਲਾਂ ਦੇ ਅੰਦਰ ਬੰਦ ਨੇ, ਕਦੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਉਹਨਾਂ ਦੇ ਮਤਲਬ ਜਾਣੀ ਕਿ ਸਪੋਰਟ ਦੇ ਵਿੱਚ ਕਿਤੇ ਮੋਰਚੇ ਵਿੱਚ ਜਾ ਕੇ ਕੋਈ ਕੋਈ ਬਿਆਨਬਾਜ਼ੀ ਦਿੱਤੀ ਹੋਵੇ? ਕਦੇ ਵੀ ਨਹੀਂ ਹੈਗੀ। ਦਿਖਾ ਦਿਓ, ਕੱਢ ਲਿਆਓ, ਮੈਨੂੰ ਦਿਖਾ ਦਿਓ ਇਹ ਭਾਈ ਤੂੰ ਗਲਤ ਆ, ਮੈਨੂੰ ਦਿਖਾ ਦਿਓ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੀ। ਜੇ ਮੰਨ ਲਓ, ਇਹ ਵੀ ਤਰੀਕ ਸੁਣ ਲਓ, ਜੇ ਮੰਨ ਲਓ ਕਿਸੇ ਤਰੀਕੇ ਨਾਲ ਕਿਸੇ ਤਰੀਕੇ ਨਾਲ ਅਬਲਾ ਜਿਹੜਾ ਅਮਿਤ ਸ਼ਾਹ ਦੇ ਬਿਆਨ ਨੇ ਅਮਿਤ ਸ਼ਾਹ ਦੇ ਬਿਆਨ ਨੇ ਉਹ ਕਹਿ ਰਿਹਾ ਵੀ ਭਾਈ ਮੈਂ ਇੰਡੀਆ ਦੇ ਵਿੱਚ ਖਾਲਿਸਤਾਨ ਜਿਹੜੀਆਂ ਧਿਰਾਂ ਨੇ, ਕੋਈ ਵੀ ਹੋਇਆ ਵੀ ਮੈਂ ਇੱਕ ਵੀ ਫੜਕਣ ਨਹੀਂ ਦੇਣੀ। ਇਹ ਅਮਿਤ ਸ਼ਾਹ ਦੇ ਆਪਣੇ ਬਿਆਨ ਨੇ, ਔਨ ਰਿਕਾਰਡ ਪਏ ਨੇ, ਮੈਂ ਜਿਹੜੇ ਤੁਹਾਨੂੰ ਦਿਖਾਈ ਵੀ ਸੀਗੇ ਅੱਗੇ ਮੇਰੀ ਲਾਈਵ ਦੇ ਵਿੱਚ ਹੈਗੇ ਵੀ ਨੇ, ਤੇ ਆਉਣ ਵਾਲੇ ਸਮੇਂ 'ਚ ਦੁਬਾਰਾ ਤੁਹਾਨੂੰ ਫੇਰ ਦਿਖਾਵਾਂਗੇ ਨੇੜੇ ਜਾ ਕੇ। ਉਹਦੇ ਵਿੱਚ ਉਹ ਡਾਇਰੈਕਟਲੀ ਇਹ ਗੱਲ ਕਹਿ ਰਿਹਾ ਵੀ ਜਿਹੜਾ ਵੀ ਬੰਦਾ ਖਾਲਿਸਤਾਨ ਦਾ ਨਾਂ ਲਊਗਾ Punjab 'ਚ, ਇੰਡੀਆ ਦੇ ਵਿੱਚ, ਵੀ ਅਸੀਂ ਉਹਦੇ ਨਾਲ ਕਰਾਂਗੇ ਟਿਕਾ ਕੇ ਪੂਰੀ ਜਿੰਨੀ ਸਾਡੇ ਤੋਂ ਹੁੰਦੀ ਆ। ਇੱਥੇ ਹੀ ਸਵਾਲ ਉੱਠਦਾ ਇੱਥੇ ਹੀ ਸਵਾਲ ਉੱਠਦਾ ਵੀ ਜੇ ਅਮਿਤ ਸ਼ਾਹ ਇਹ ਚੀਜ਼ਾਂ ਕਹਿ ਰਿਹਾ ਵੀ ਭਾਈ ਅਸੀਂ ਜਿਹੜਾ ਬੰਦਾ ਖਾਲਿਸਤਾਨ ਦਾ ਨਾਂ ਲਊਗਾ Punjab 'ਚ, ਇੰਡੀਆ 'ਚ, ਕੰਟਰੀ ਦੇ ਵਿੱਚ ਕਦੇ ਵੀ ਖਾਲਿਸਤਾਨ ਦਾ ਕੋਈ ਵੀ ਨਾਂ ਲਊਗਾ ਤੇ ਅਸੀਂ ਉਹਦੇ ਤੇ ਕਾਰਵਾਈ ਪੂਰੀ ਤਕੜੀ ਕਰਾਂਗੇ, ਫਿਰ ਹੁਣ ਤੱਕ ਹੁਣ ਤੱਕ ਸਿਮਰਜੀਤ ਮਾਨ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ? ਇਹਦਾ ਵੀ ਜਵਾਬ ਆਪਣੇ ਕੋਲ ਹੈਗਾ। ਮੈਂ ਵੀਡੀਓ ਦਿਖਾਈ ਵੀ ਸੀਗੀ ਲਾਈਵ ਦੇ ਵਿੱਚ, ਸਿਮਰਜੀਤ ਮਾਨ ਦੇ ਆਪਣੇ ਬਿਆਨ ਨੇ ਵੀ ਭਾਈ ਜਿਹੜਾ ਉਹਦਾ ਵਕੀਲ ਆ ਜਿਹੜਾ ਉਹਦਾ ਵਕੀਲ ਆ ਉਹਨੇ ਉਹਨੂੰ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਉੱਤੋਂ ਪਰਮਿਸ਼ਨ ਲੈ ਕੇ ਦਿੱਤੀ ਆ ਵੀ ਉਹ ਖੁੱਲ੍ਹੇਆਮ ਖਾਲਿਸਤਾਨ ਦਾ ਪ੍ਰਚਾਰ ਕਰ ਸਕਦਾ। ਹੁਣ ਜੇ ਇੱਕ ਸਿਮਰਜੀਤ ਮਾਨ ਨੂੰ ਬਕਾਇਦਾ ਜਿਵੇਂ ਉਹ ਐਮਪੀ ਆ, ਉਹ ਬੰਦਾ ਉਹਨੂੰ ਮਿਲ ਸਕਦੀ ਆ, ਜਿਵੇਂ ਉਹ ਸਰਕਾਰੀ ਬੰਦਾ ਉਹਨੂੰ ਪਰਮਿਸ਼ਨ ਮਿਲ ਸਕਦੀ ਆ, ਸੰਵਿਧਾਨ ਤਾਂ ਉਹੀ ਆ, ਸੰਵਿਧਾਨ ਉਹੀ ਆ, ਬਿਲਕੁਲ ਬਿਲਕੁਲ ਸੇਮ, ਕੋਈ ਬਾਹਰੋਂ ਨਹੀਂ ਆਇਆ, ਉਹੀ ਇੰਡੀਆ ਦਾ ਉਹੀ ਸੰਵਿਧਾਨ ਆ। ਜੇ ਸਿਮਰਜੀਤ ਮਾਨ ਨੂੰ ਉਹਦਾ ਵਕੀਲ ਲੈ ਕੇ ਦੇ ਸਕਦਾ ਪਰਮਿਸ਼ਨ, ਉਹ ਚਾਹੇ ਹਾਈ ਕੋਰਟ ਦੀ ਹੋਵੇ ਚਾਹੇ ਸੁਪਰੀਮ ਕੋਰਟ ਦੀ ਹੋਵੇ, ਤਾਂ ਜਿਹੜੇ ਆਪਣੇ Punjab ਦੇ ਨਾਰਮਲ ਜਿਹੜੇ ਯੰਗ ਬਲੱਡ ਨੇ ਬੰਦੇ, ਮੰਨ ਲਓ ਜਿਹੜੇ ਮੁੰਡੇ ਨਵੀਂ ਪੀੜ੍ਹੀ ਆ, ਇਹਨਾਂ ਨੂੰ ਪਰਮਿਸ਼ਨ ਕਿਉਂ ਨਹੀਂ ਮਿਲਦੀ? ਇਹਨਾਂ ਨੂੰ ਕਿਉਂ ਚੱਕਿਆ ਜਾਂਦਾ ਹੈ? ਕੋਈ ਕਿਸੇ ਕੋਲ ਜਵਾਬ ਚੀਜ਼ ਦਾ? ਕਿੰਨੇ ਬੰਦੇ ਚੱਕੇ ਗਏ ਨੇ? ਜੱਗੀ ਜੋਹਲ ਦਾ ਕੀ ਕਸੂਰ ਸੀਗਾ? ਜੱਗੀ ਜੋਹਲ ਦਾ ਕੀ ਕਸੂਰ ਸੀਗਾ? ਹੁਣ ਤੱਕ ਅਖਬਾਰਾਂ 'ਚ ਅਖਬਾਰਾਂ ਦੇ ਵਿੱਚ ਜਿਹੜੇ ਚੈਨਲ ਚੱਲਦੇ ਨੇ, ਚੈਨਲਾਂ ਦੇ ਉੱਤੇ ਲਿਖਿਆ ਆ ਰਿਹਾ ਹੈਡਲਾਈਨ ਵਿੱਚ, ਜਗਤਾਰ ਸਿੰਘ ਹਵਾਰਾ ਆ ਕੇਸ ਚੋਂ ਬਰੀ, ਜਗਤਾਰ ਸਿੰਘ ਹਵਾਰਾ ਦੂਜੇ ਕੇਸ ਚੋਂ ਬਰੀ, ਜਗਤਾਰ ਸਿੰਘ ਹਵਾਰਾ ਤੀਜੇ ਕੇਸ ਤੋਂ ਬਰੀ। ਜਦ ਹਰੇਕ ਕੇਸ ਦੇ ਵਿੱਚੋਂ ਉਹ ਬਰੀ ਹੋਈ ਜਾਂਦਾ, ਹਰੇਕ ਕੇਸ ਚੋਂ ਬਰੀ ਹੋਈ ਜਾਂਦਾ, ਕਿਉਂ ਨਹੀਂ ਕਿਉਂ ਨਹੀਂ ਜਿਵੇਂ ਅੱਜ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਸੋਸ਼ਲ ਮੀਡੀਆ ਤੇ ਪੂਰਾ ਫੁੱਲ ਗਾਹ ਪਿਆ ਹੋਇਆ ਵੀ ਭਾਈ ਅੰਮ੍ਰਿਤਪਾਲ ਨੂੰ ਤਰਨ ਤਾਰਨ ਤੋਂ, khadoor sahib ਤੋਂ ਖੜਾਓ, ਕੋਈ ਪ੍ਰੋਬਲਮ ਨਹੀਂ, ਖੜ ਜਾਵੇ, ਪਰ ਉਹਦਾ ਰਿਜ਼ਲਟ ਪਤਾ ਕੀ ਮਿਲਣਾ? ਜਿਹੜੀਆਂ ਆਪਣੀਆਂ ਬਿਆਨਬਾਜ਼ੀਆਂ ਆਪਾਂ ਨੇ ਆ ਕੇ ਬਾਹਰ ਕੀਤੀਆਂ ਹੋਈਆਂ ਨੇ, ਲੋਕਾਂ ਦੇ ਮੂਹਰੇ ਗੱਲਾਂ ਕੀਤੀਆਂ ਹੋਈਆਂ ਨੇ, ਭਾਈ ਅਸੀਂ ਸਿਰ ਦੇਣ ਨੂੰ ਤਿਆਰ ਆ, ਅਸੀਂ ਸ਼ਹੀਦੀ ਦੇਣ ਨੂੰ ਤਿਆਰ ਆ, ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ। ਮੈਂ ਇੱਕ ਝਲਕ ਇੱਕ ਝਲਕ ਮੈਂ ਸਿਮਰਜੀਤ ਮਾਨ ਦੀ ਦਿਖਾਉਣਾ ਵੀ ਜਿੱਦਣ ਉਹਨੇ ਸੰਵਿਧਾਨ ਦੇ ਖੜ ਕੇ ਉੱਥੇ ਸਹੁੰ ਚੱਕੀ ਸੀ ਝੰਡੇ ਦੇ ਕੋਲ, ਜੋ ਇੰਡੀਅਨ ਫਲੈਗ ਆ ਆਪਣਾ, ਉੱਥੇ ਖੜ ਕੇ ਇਹਨੇ ਸਹੁੰ ਚੱਕੀ ਸੀ ਤੇ ਕੋਲ ਬੈਠਾ ਬੰਦਾ ਸਪੀਕਰ ਜਿਹੜਾ ਇਹਨੂੰ ਸਹੁੰ ਚੁਕਾ ਰਿਹਾ, ਉਹ ਕਿਵੇਂ ਹੱਸ ਰਿਹਾ ਸੀਗਾ। ਉਹਦੇ ਵਿੱਚ ਬੇਇੱਜ਼ਤੀ ਪਤਾ ਕਿਹਦੀ ਹੋਈ ਆ? ਆਜੋ ਪਹਿਲਾਂ ਵੀਡੀਓ ਦੇਖ ਲਈਏ, ਫਿਰ ਆਪਾਂ ਕਰਦੇ ਹਾਂ ਗੱਲ। ਆਜੋ, ਆਹ ਵੀਡੀਓ ਆਹੋ ਸਿਮਰਜੀਤ ਮਾਨ ਦੀ, ਮੈਂ ਇਹਨੂੰ ਔਨ ਕਰਦਾ, ਪਲੇ ਕਰਦਾ, ਆਜੋ ਸੁਣ ਲਈਏ।
simranjit singh mann ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਵ ਸਮਰੱਥਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਇਸ ਅਹੁਦੇ ਦੇ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ। Thank you, Mister Speaker. Very much. For swearing me in.
ਆਜੋ ਹੁਣ ਇੱਧਰ ਨੂੰ ਆ। ਇੱਕ ਬਾਈ ਥੱਲੇ ਜੱਗਾ ਲੱਗਿਆ, ਇਹਦੇ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ ਸੀ, ਮੈਂ ਇਹਨੂੰ ਉਦੋਂ ਵੀ ਗੱਲ ਤੈਨੂੰ ਕਹੀ ਸੀਗੀ, ਭਾਈ ਤੂੰ ਮੈਨੂੰ ਭੇਜ ਦੀ, ਤੂੰ ਮੈਨੂੰ ਭੇਜ ਦੀ, ਜੇ ਤੂੰ ਕਹਿੰਦਾ ਵੀ ਸ਼ਾਂਤੀਪੂਰਵਕ ਖਾਲਿਸਤਾਨ ਦਾ ਆਪਾਂ ਸਮਰਥਨ ਕਰ ਸਕਦੇ ਹਾਂ ਤਾਂ ਆਪਣੇ ਬੰਦੇ ਕਿਉਂ ਚੱਕੇ ਗਏ ਨੇ? ਮੈਨੂੰ ਇਹ ਗੱਲ ਦਾ ਜਵਾਬ ਦੇ ਦੀ ਜ਼ਰੂਰ, ਆਪਾਂ ਫੋਨ ਤੇ ਗੱਲ ਕਰਾਂਗੇ, ਮੇਰੇ ਨਾਲ ਜਾਂ ਮਰਜ਼ੀ ਗੱਲ ਕਰ ਲਈ। ਇਹ ਮੈਂ ਤੁਹਾਨੂੰ ਝਲਕ ਕਿਉਂ ਦਿਖਾਈ ਆ? ਬਿਲਕੁਲ ਸੇਮ ਇਹੀ ਜਿਹੜੀ ਮਤਲਬ ਜਾਣੀ ਕਿ ਝਲਕ ਤੁਹਾਨੂੰ ਮੈਂ ਦਿਖਾਈ ਆ। ਅੰਮ੍ਰਿਤਪਾਲ ਬਾਰੇ ਸੋਚੋ, ਜਿਹੜੇ ਬੰਦੇ ਨੇ ਬਿਆਨ ਦਿੱਤੇ ਹੋਏ ਨੇ, ਜਿਹੜੇ ਬੰਦੇ ਨੇ ਕਿਹਾ ਹੋਇਆ ਵੀ ਭਾਈ ਅਸੀਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ, ਅਸੀਂ ਨਹੀਂ ਕਿਸੇ ਝੰਡੇ ਝੁੰਡੇ ਨੂੰ ਮੰਨਦੇ ਕੌਣ ਆ ਝੰਡਾ, ਅਸੀਂ ਨਹੀਂ ਪਾਸਪੋਰਟ ਦੇ ਟਰੈਵਲ ਡਾਕੂਮੈਂਟ ਨੂੰ ਮੰਨਦੇ ਕੌਣ ਆ ਉਹ, ਉਹੀ ਬੰਦਾ ਉਹ ਸਪੀਕਰ ਦੇਖਿਆ ਕਿਵੇਂ ਹੱਸਦਾ ਸੀ ਥੱਲੇ ਬੈਠਾ? ਉਹ ਕਿਉਂ ਉੱਥੇ ਕਿਹਦੀ ਬੇਇੱਜ਼ਤੀ ਹੋ ਰਹੀ ਆ? ਉਹ ਕਦੇ ਸੋਚਿਆ ਬੈਠ ਕੇ ਤੁਸੀਂ? ਤੁਹਾਨੂੰ ਕਿਉਂ ਕਹਿ ਰਹੇ ਆ ਅਸੀਂ? ਇਹਦਾ ਹੱਲ ਕੀ ਆ? ਹੱਲ ਵੀ ਮੈਂ ਤੁਹਾਨੂੰ ਦੱਸ ਦਵਾਂ, ਹੱਲ Punjab ਦੇ ਵਿੱਚ ਹੀ ਇਹਦਾ ਪਿਆ, Punjab ਦੇ ਵਿੱਚ ਹੀ ਇਹ ਚੀਜ਼ ਦਾ ਹੱਲ ਪਿਆ। ਆਪਣੇ ਲੋਕ ਅਨਪੜ੍ਹ, ਆਪਣੇ ਲੋਕ ਅਨਪੜ੍ਹ ਅੱਜ ਦੇ ਟਾਈਮ ਦੇ ਵਿੱਚ ਚੱਕ ਕੇ ਝੰਡੇ ਕਹਿ ਰਹੇ ਨੇ ਖਾਲਿਸਤਾਨ ਜਿੰਦਾਬਾਦ, ਅਸੀਂ ਜੀ ਏਕਣਾ, ਅਸੀਂ ਜੀ ਆਏ ਆ। ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ, ਇਹਦਾ ਹੱਲ ਪਿਆ ਐਸ ਜੀ ਪੀ ਸੀ, ਜਦ ਤੱਕ ਤੁਸੀਂ ਉਹਨਾਂ ਦੇ ਗਲ ਦੇ ਉੱਤੇ ਗੂਠਾ ਨਹੀਂ ਰੱਖਦੇ ਨਾ, Punjab ਦਾ ਭਲਾ ਨਹੀਂ ਹੋਣਾ। ਇਹ ਗੱਲ ਪੰਜਾਬੀ 'ਚ ਸੁਣ ਲਓ, ਜਿੰਨੇ ਮਰਜ਼ੀ ਵੋਟਾਂ 'ਚ ਖੜ ਲਿਓ, ਜਿੰਨੇ ਮਰਜ਼ੀ ਜਿੱਥੇ ਮਰਜ਼ੀ ਖੜ ਲਿਓ। ਹੁਣ ਇਹੀ ਬਿਲਕੁਲ ਸੇਮ ਚੀਜ਼ ਹੀ ਮੈਂ ਆਪਣੇ ਜਿੰਨੇ ਵੀ ਜੰਗ ਬਲਾਡਾ, ਜਿੰਨਾ ਵੀ ਆਪਣੀ ਨਵੀਂ ਪੀੜ੍ਹੀ ਆ, ਅਸੀਂ ਕਿਉਂ ਉਹਨਾਂ ਨੂੰ ਸਮਝਾਉਂਦੇ ਆ ਗੱਲਾਂ ਇਹ ਵੀ ਭਾਈ ਤੁਹਾਡੇ ਮਗਰ ਤੁਹਾਡੇ ਮਗਰ ਕਿਸੇ ਨੇ ਨਹੀਂ ਆਉਣਾ ਹੈਗਾ। ਆਹ ਸਿਮਰਜੀਤ ਮਾਨ ਦੀ ਇੱਕ ਹੋਰ ਵੀਡੀਓ ਸਾਡੇ ਕੋਲ ਪਈ ਆ, ਉਹ ਵੀ ਆਉਣ ਵਾਲੀ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਜਿਹਦੇ ਵਿੱਚ ਇਹ ਕਹਿ ਰਿਹਾ ਮੁੰਡੇ ਨੂੰ, ਕਿਸੇ ਮੁੰਡੇ ਨੂੰ ਕਹਿ ਰਿਹਾ ਵੀ ਪੰਜ ਸੌ ਮੁੰਡਿਆਂ ਦਾ ਪ੍ਰਬੰਧ ਕਰੋ, ਵੀ ਜੇ ਪੰਜ ਸੌ ਮੁੰਡੇ ਤੋਂ ਘੱਟ ਮੁੰਡਾ ਆਇਆ ਤਾਂ ਮੈਂ ਤੇਰੇ ਗਿੱਟੇ ਛਾਂਗ ਦੇਣੇ ਨੇ। ਹੁਣ ਮੈਨੂੰ ਜਵਾਬ ਦੇਵੇ ਵੀ ਕਿਤੇ ਜਿੱਦਣ ਜਦ ਵੀ ਖਾਲਿਸਤਾਨ ਦਾ ਕਿਤੇ ਵੀ ਕੋਈ ਨਾਅਰਾ ਲੱਗਿਆ, ਮੈਨੂੰ ਦੱਸ ਦਿਓ, ਮੇਰੇ ਮੂਹਰੇ ਵੀਡੀਓ ਲਿਆ ਕੇ ਮੈਨੂੰ ਝੂਠਾ ਕਰ ਦਿਓ ਕਿ ਤੂੰ ਝੂਠ ਬੋਲਦਾ, ਦਿਖਾ ਦਿਓ ਮੈਨੂੰ। ਜਿੱਥੇ ਵੀ ਖਾਲਿਸਤਾਨ ਦਾ ਨਾਅਰਾ ਲੱਗਿਆ, ਕਿਤੇ ਸਿਮਰਜੀਤ ਮਾਨ ਦਾ ਮੁੰਡਾ ਸੀ ਗੱਭੇ ਦੇਖਿਆ? ਦੱਸ ਦਿਓ ਮੈਨੂੰ। ਇਹ ਲੋਕ ਹੈ ਨਾ, ਇਹ ਲੋਕ ਰਾਜਨੀਤੀ ਕਿਵੇਂ ਕੀਤੀ ਇਹਨਾਂ ਨੇ, ਆਪਣੇ ਹੀ ਲੋਕਾਂ ਨੂੰ ਆਪਣੇ ਹੀ ਲੋਕਾਂ ਨੂੰ ਪਾਗਲ ਬਣਾ ਕੇ ਪਾਗਲ ਬਣਾ ਕੇ ਆਪਣੀ ਹੀ ਕੌਮ ਨੂੰ ਪਾਗਲ ਬਣਾ ਕੇ ਰਾਜਨੀਤੀਆਂ ਕੀਤੀਆਂ ਗਈਆਂ ਨੇ। ਇਹ ਸੁਣ ਲਓ ਕਿ ਤੁਹਾਡੇ ਕੋਲ ਕਿਸੇ ਕੋਲ ਇੱਕ ਕੋਲ ਵੀ ਜਵਾਬ ਨਹੀਂ ਇਹ ਚੀਜ਼ਾਂ ਦਾ। ਤੁਹਾਡੇ ਕੋਲ ਪਤਾ ਕੀ ਆ ਵੀ ਇਹਨਾਂ ਨੂੰ ਗਾਲਾਂ ਕੱਢੋ, ਸਾਨੂੰ ਸਾਡੇ ਮਾਮਾ ਭੈਣਾਂ ਦੀ ਗਾਲਾਂ ਕੱਢੀਆਂ ਜਾ ਰਹੀਆਂ ਨੇ, ਸਾਨੂੰ ਕੋਈ ਫਰਕ ਨਹੀਂ ਪੈਣਾ, ਅਸੀਂ ਵੀ ਜਵਾਬ 'ਚ ਕੱਢਦੇ ਹਾਂ ਪੂਰੀਆਂ ਟਿਕਾ ਕੇ। ਫਿਰ ਇਹੀ ਬੰਦੇ ਜਦ ਲਾਈਵ 'ਚ ਮੈਂ ਸੱਦ ਕੇ ਉਹਨਾਂ ਨੂੰ ਪੁੱਛਦਾ ਵੀ ਆਹ ਚੀਜ਼ ਦਾ ਜਵਾਬ ਦੇ ਦਿਓ। ਮੈਂ ਦੁਬਾਰਾ 'ਚ ਫਿਰ ਰਿਪੀਟ ਕਰ ਦਵਾਂ, ਇੱਕ ਪਾਸੇ ਅਸੀਂ ਖਾਲਸੇ ਨੂੰ ਆਹ ਪੁਆਇੰਟ ਦੇ ਉੱਤੇ ਰੱਖਿਆ ਹੋਇਆ ਹਾਈ ਕਲਾਸ ਦੇ ਵਿੱਚ, ਇੱਕ ਪਾਸੇ ਇੱਕ ਪਾਸੇ ਅਸੀਂ ਆਪਣੇ ਖਾਲਸੇ ਨੂੰ ਅੰਮ੍ਰਿਤ ਛਕ ਕੇ ਅੰਮ੍ਰਿਤ ਛਕ ਕੇ ਸੰਤ ਭਿੰਡਰਾਂ ਵਾਲੇ ਨੂੰ ਮੰਨ ਕੇ, ਜਿਹੜੀ ਗੌਰਮੈਂਟ ਨੇ, ਕਾਂਗਰਸ ਨੇ ਜਾਂ ਬੀਜੇਪੀ ਨੇ ਜਾਂ ਕੋਈ ਵੀ ਗੌਰਮੈਂਟ ਲਾ ਲਓ, ਆਪਣੇ ਸਿੱਖਾਂ ਬਾਰੇ ਇਹਨਾਂ ਨੇ ਕੀ ਕੁਛ ਨਹੀਂ ਕੀਤਾ। ਜਦ ਅਕਾਲ ਤਖਤ ਦੇ ਉੱਤੇ ਅਟੈਕ ਹੋਇਆ ਸੀ ਨਾ, ਸੁਣ ਲਓ ਤੁਹਾਡੀਆਂ ਗਲਤੀਆਂ ਸੁਣ ਲਓ। ਆ ਮੇਰੇ ਮੈਂ ਸਤਾਸੀ ਚ ਮੇਰਾ ਜਨਮ ਆ, ਸਤਾਸੀ ਜੰਮ ਕੇ ਮੈਂ ਤੁਹਾਨੂੰ ਚੁਰਾਸੀ ਦੀਆਂ ਗਲਤੀਆਂ ਦੱਸ ਰਿਹਾ, ਚੁਰਾਸੀ ਦੀਆਂ। ਜਦ ਅਕਾਲ ਤਖਤ ਦੇ ਉੱਤੇ ਅਟੈਕ ਹੋਇਆ ਸੀ ਨਾ, ਕਿਹੜੀ ਪਾਰਟੀ ਨੇ ਕੀਤਾ ਸੀਗਾ, ਕਿਹੜੀ ਪਾਰਟੀ ਨੇ ਕਰਾਇਆ ਸੀਗਾ? ਕਾਂਗਰਸ ਨੇ ਕਰਾਇਆ ਸੀ ਕਿ ਨਹੀਂ ਦੱਸ ਦੋ? ਇੰਦਰਾ ਗਾਂਧੀ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਚੁਰਾਸੀ ਤੋਂ ਬਾਅਦ Punjab ਦੇ ਵਿੱਚ ਜੇ ਸਿੱਖ ਕੌਮ ਜਿਉਂਦੀ ਹੁੰਦੀ ਨਾ, ਜੇ ਇਹਨਾਂ ਦਾ ਜ਼ਮੀਰ ਜਿਉਂਦਾ ਹੁੰਦਾ ਸਿੱਖ ਕੌਮ ਦਾ, ਕਦੇ ਵੀ ਕਾਂਗਰਸ ਦੀ ਸਰਕਾਰ ਨਾ ਬਣਦੀ, ਕਦੇ ਵੀ ਕਾਂਗਰਸੀ ਸਰਕਾਰ। ਇਹਨਾਂ ਨੇ ਫੇਰ ਕਾਂਗਰਸੀ ਸਰਕਾਰ ਉੱਥੇ ਬਣਾਈ। ਹੁਣ ਦੇ ਦਿਓ ਮੈਨੂੰ ਜਵਾਬ, ਕੀ ਫਾਇਦਾ ਹੋਇਆ ਆਪਣੇ ਆਪਣੇ ਜਰਨੈਲ ਨੂੰ ਆਪਣੇ ਜਰਨੈਲ ਨੂੰ ਆਪਣੀ ਸ਼ਹੀਦੀ ਦੇਣ ਦਾ ਕੀ ਫਾਇਦਾ ਹੋਇਆ? ਕੀ ਫਾਇਦਾ ਹੋਇਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇਣ ਦਾ ਕੀ ਫਾਇਦਾ ਹੋਇਆ? ਕੀ ਫਾਇਦਾ ਹੋਇਆ ਜਿੰਨੇ ਲੱਖਾਂ ਕਰੋੜਾਂ ਸਿੰਘ, ਉਹ ਚਾਹੇ ਹਰਮੰਦਰ ਸੰਧੂ ਹੋਵੇ, ਮੈਂ ਦੁਬਾਰਾ ਕਿਉਂ ਇਹ ਬੰਦਿਆਂ ਤੇ ਮੈਂ ਨਾਂ ਲੈ ਰਿਹਾ, ਇਹ ਬੰਦਿਆਂ ਦੀ ਪਰਸਨੈਲਿਟੀ ਸੀਗੀ, ਇਹ ਬੰਦਿਆਂ 'ਚ ਕੋਈ ਤੜ ਸੀਗੀ, ਇਹ ਬੰਦਿਆਂ ਦਾ ਜ਼ਮੀਰ ਜਾਗਦਾ ਸੀਗਾ। ਇਹ ਅੱਜ ਤੱਕ ਕਦੇ ਤੁਸੀਂ ਵੋਟਾਂ ਦੇ ਵਿੱਚ ਖੜੇ ਹੋਏ ਦੇਖੇ ਤੁਸੀਂ ਇਹ ਬੰਦੇ?
ਪਰ ਜਿਹੜੇ ਅਨਪੜ੍ਹ ਲੋਕ ਨੇ, ਜਿਹੜੇ ਅਨਪੜ੍ਹ ਲੋਕ ਨੇ ਨਾ, ਇਹ ਆਪਣੇ ਅੱਜ ਚੱਕ ਕੇ ਝੰਡਾ ਹੱਥ ਦੇ ਵਿੱਚ, ਲਓ ਜੀ ਲਾਓ ਨਾਰੇ ਅੰਮ੍ਰਿਤਪਾਲ ਜਿੰਦਾਬਾਦ। ਫੇਰ ਇੱਕ ਗੱਲ ਹੋਰ ਸੁਣੋ, ਹੋਰ ਸੁਣੋ ਗੱਲ ਹੁਣ। ਅੰਮ੍ਰਿਤਪਾਲ ਕਦੋਂ ਆਇਆ? ਜਿਹੜੇ ਬੰਦੇ ਇਹ ਚੀਜ਼ ਨੂੰ ਸ਼ੁਰੂਆਤ ਤੋਂ ਵਾਚ ਕਰਨਗੇ, ਦੇਖਣਗੇ ਨਾ ਟਿਕਾ ਕੇ ਪੂਰਾ, ਜਦ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ ਆ, ਪਹਿਲਾਂ ਕਿਉਂ ਨਹੀਂ ਆਇਆ ਹੋ ਜਦ deep sidhu ਜਿਉਂਦਾ ਸੀਗਾ? ਜੋ ਇੰਨਾ ਹਮਦਰਦੀ ਸੀਗਾ, ਆਉਂਦਾ ਇੱਥੇ। ਅਸੀਂ ਕਿਉਂ ਕਹਿੰਦੇ ਆ ਵੀ deep sidhu ਨੇ ਕਿਉਂ ਬਲੌਕ ਕੀਤਾ ਸੀਗਾ ਇਹ? ਇਹੀ ਬੰਦਾ, ਇਹੀ ਬੰਦਾ deep sidhu ਨੂੰ ਮੈਂ ਸਕਰੀਨਸ਼ਾਟ ਪਾ ਚੁੱਕਿਆ ਹੋ, ਇਹਦੀ ਆਈਡੀ ਦੇ ਉੱਤੋਂ ਅਸੀਂ ਸਕਰੀਨਸ਼ਾਟ ਚੱਕਿਆ ਸੀਗਾ ਉਹ। ਇਹੀ ਬੰਦਾ, ਇਹੀ ਬੰਦਾ deep sidhu ਨੂੰ ਖਾਲਿਸਤਾਨ ਦੇ ਸਟੈਂਡ ਬਾਰੇ ਪੁੱਛ ਰਿਹਾ ਸੀਗਾ, ਤੇ ਅੱਜ ਆਪਣਾ ਸਟੈਂਡ ਇਹਦਾ ਕੀ ਆ? ਹਲੇ ਡੇਢ ਸਾਲ ਹੋਏ ਨੂੰ ਗਏ ਨੂੰ ਅੰਦਰ, ਹੁਣ ਇਹ ਚੀਕਾਂ ਨਿਕਲੀਆਂ ਪਈਆਂ ਨੇ ਇਹ ਭਾਈ ਕਢਾ ਲਓ, ਕਿਸੇ ਤਰੀਕੇ ਨਾਲ ਸੱਦ ਲਓ। ਫੇਰ ਮੈਨੂੰ ਇੱਕ ਗੱਲ ਦਾ ਜਵਾਬ ਹੋਰ ਦੇ ਦਿਓ, ਜੇ ਇਹ ਸਰਕਾਰੀ ਬੰਦਾ ਨਹੀਂ ਹੈਗਾ, ਜੇ ਇਹ ਸਰਕਾਰੀ ਬੰਦਾ ਨਹੀਂ ਹੈਗਾ ਅੰਮ੍ਰਿਤਪਾਲ, ਠੀਕ ਆ, ਏਜੰਸੀਆਂ ਦਾ ਬੰਦਾ ਨਹੀਂ, ਸਰਕਾਰੀ ਬਾਦਲਾਂ ਜੋ ਮਰਜ਼ੀ ਲਾ ਲਓ, ਜੇ ਤਾਂ ਇੰਡੀਅਨ ਗਵਰਨਮੈਂਟ ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਭਾਈ ਇਹ ਬੰਦਾ ਇੰਡੀਅਨ ਗਵਰਨਮੈਂਟ ਦੇ ਸੰਵਿਧਾਨ ਦੇ ਅਨੁਸਾਰ ਇਹ ਬੰਦਾ ਪੇਪਰ ਭਰ ਸਕਦਾ, ਚੋਣ ਆਪਣੀ ਲੜ ਸਕਦਾ, ਫਿਰ ਇਹ ਵੀ ਮੈਨੂੰ ਦੱਸ ਦਿਓ ਇਹ ਚਾਹੁੰਦਾ ਕੀ ਆ? ਇਹ ਖਾਲਿਸਤਾਨ ਨੂੰ ਸਪੋਰਟ ਕਰਦਾ, ਖਾਲਿਸਤਾਨ ਨੂੰ ਸਪੋਰਟ ਕਰਦਾ, ਤੇ ਇੰਡੀਅਨ ਗਵਰਨਮੈਂਟ ਕੀ ਚਾਹੁੰਦੀ ਆ? ਉਹ ਇੰਡੀਅਨ ਗਵਰਨਮੈਂਟ ਕਹਿ ਰਹੀ ਆ ਵੀ ਭਾਈ ਅਸੀਂ ਖਾਲਿਸਤਾਨ ਦਾ ਇੱਕ ਵੀ ਬੰਦਾ ਭੜਕਣ ਦੇਣਾ ਨਹੀਂ। ਕੀ ਇੰਡੀਅਨ ਗਵਰਨਮੈਂਟ ਜੋ ਚੋਣ ਚੋਣ ਆਪਣੇ ਜਿਹੜੇ ਜਿਹੜੇ ਚੋਣਾਂ ਕਰਾਉਂਦੇ ਨੇ ਉਹ ਬੰਦੇ ਇਹਨੂੰ ਪੇਪਰ ਭਰਨ ਦੇਣਗੇ? ਹੈ ਲੈਂਦਾ ਕੋਈ ਗਾਰੰਟੀ? ਉਸ ਤੋਂ ਬਾਅਦ ਆ ਜਾਓ, ਜੇ ਇਹ ਜਿੱਤ ਗਿਆ, ਜੇ ਇਹ ਜਿੱਤ ਗਿਆ ਇੰਡੀਅਨ ਗਵਰਨਮੈਂਟ ਨੂੰ ਇਹ ਇੱਕ ਨਾਰਮਲ ਐਮਪੀ ਬਣ ਕੇ ਬਾਹਰ ਨਿਕਲੂਗਾ, ਐਮਪੀ ਬਣ ਕੇ ਬਾਹਰ ਨਿਕਲੂਗਾ। ਜਿੱਥੇ ਮੁੱਖ ਮੰਤਰੀਆਂ ਦੀ ਪਹੁੰਚ ਖਤਮ ਹੋ ਜਾਂਦੀ ਆ, ਉੱਥੇ ਨਾਰਮਲ ਐਮਪੀ ਕੀ ਕਰੂਗਾ ਦੱਸੋ ਮੈਨੂੰ? ਕੋਈ ਪ੍ਰਧਾਨ ਮੰਤਰੀ ਦੀ ਚੋਣਾਂ ਹੋ ਰਹੀਆਂ ਨੇ, ਚੱਲਣਾ ਫੇਰ ਵੀ ਉਹਨਾਂ ਦੇ ਅੰਡਰ, ਉਹਨਾਂ ਦੇ ਅਧੀਨ ਆ, ਮੋਦੀ ਦੇ, ਅਮਿਤ ਸ਼ਾਹ ਦੇ। ਜਾਂ ਤਾਂ ਖੁੱਲ ਕੇ ਕਹਿ ਦੋ ਭਾਈ, ਖੁੱਲ ਕੇ ਕਹਿ ਦੋ, ਅਸੀਂ ਕਿਉਂ ਆਪਣੇ Punjab ਦੇ ਨਵਾਂ ਯੂਥ ਤੁਸੀਂ ਮਰਾਉਣ ਲੱਗੇ ਹੋਏ ਹੋ, ਕਿਉਂ ਉਹਨਾਂ ਤੇ ਕੇਸ ਪਾਉਣ ਲੱਗੇ ਹੋਏ ਹੋ? ਜਾਂ ਤਾਂ ਖੁੱਲ ਕੇ ਕਹਿ ਦੋ ਵੀ ਭਾਈ ਆਪਾਂ ਚਲੋ ਸਾਰੇ ਸੰਵਿਧਾਨ ਨੂੰ ਮੰਨੀਏ, ਸਾਰੇ ਆਪਾਂ ਸੰਵਿਧਾਨ ਨੂੰ ਮੰਨੀਏ, ਇੰਡੀਆ ਹੀ ਸਾਡੀ ਕੰਟਰੀ ਆ, ਅਸੀਂ ਵੀ ਚੋਣਾਂ ਲੜੇ, ਤੁਸੀਂ ਸਾਰੇ ਚੋਣਾਂ ਲੜੋ, ਫੇਰ ਤਾਂ ਕੋਈ ਲੜਾਈ ਹੀ ਨਹੀਂ, ਫਿਰ ਲੜਾਈ ਕਾਹਦੀ ਆ? ਦੱਸ ਦਿਓ ਮੈਨੂੰ। ਅੱਜ ਤੱਕ, ਅੱਜ ਤੱਕ ਕਦੇ ਵੀ, ਕਦੇ ਵੀ ਸਿਮਰਨਜੀਤ ਮਾਨ ਦੇ ਉੱਤੇ ਕੋਈ ਖਾਲਿਸਤਾਨ ਦਾ ਪਰਚਾ ਪਿਆ? ਪਿਆ ਪਰਚਾ ਦੱਸ ਦਿਓ ਮੈਨੂੰ। ਤੇ ਆਪਣੇ ਬੰਦਿਆਂ ਉੱਤੇ ਕਿਉਂ ਨਹੀਂ ਪੈ ਰਹੇ? ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਾਰੇ ਹੀ ਸਵਾਲ ਨੇ। ਇੱਕ ਗੱਲ ਤਾਂ ਬਿਲਕੁਲ ਕਲੀਅਰ ਹੋ ਗਈ, ਕੱਲ ਦੇ ਬਿਆਨ ਚੱਕ ਲਿਓ ਜਿਹੜੇ ਚੈਨਲਾਂ ਤੇ ਚੱਲੇ ਨੇ, ਉਹ ਚਾਹੇ ਸਪੋਕਸਮੈਨ ਤੇ ਚੱਲੇ ਹੋਣ, ਚਾਹੇ ਹੋਰ ਆਲੇ ਦੁਆਲੇ ਜਗਬਾਣੀ ਚੱਲੇ ਹੋਣ। ਇੱਕ ਚੀਜ਼ ਹੋਰ ਨੋਟ ਕਰਿਆ ਕਰੋ ਹਮੇਸ਼ਾ, Punjab ਵਾਲਿਓ ਸੁਣ ਲਓ, ਜਿਹਦੇ ਮੂਹਰੇ ਹਨਾ, ਜਿਹਦੇ ਮੂਹਰੇ ਪੀਟੀਸੀ ਚੈਨਲ ਵਾਲਿਆਂ ਦਾ ਸਪੀਕਰ ਜਾਂ ਮਾਈਕ ਉੱਥੇ ਉਹਦੇ ਮੂਹਰੇ ਬੋਲਣ ਤੇ ਲੱਗ ਜਾਵੇ, ਮੰਨ ਲਓ ਵੀ ਉਹ ਜਿਹੜੀ ਚੀਜ਼ ਹੋ ਰਹੀ ਆ ਉਹਨੂੰ ਕਮਾਂਡ ਬਾਦਲ ਕਰ ਰਹੇ ਨੇ। ਇਹ ਵੀ ਚੀਜ਼ ਸੁਣ ਲਓ ਮੇਰੀ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਬਹੁਤ। ਜਦ ਐਸਜੀਪੀਸੀ ਦਾ ਲੋਗੋ ਚੇਂਜ ਕੀਤਾ ਸੀ ਨਾ, ਜਦ ਰੌਲਾ ਪਿਆ ਸੀਗਾ, ਦੇਖਿਓ ਧਿਆਨ ਨਾਲ ਲੋਗੋ, ਥੱਲੇ ਪਾਸੇ ਕਮਲ ਦੇ ਫੁੱਲ ਦੇ ਵਿੱਚੋਂ ਸੂਰਜ ਨਿਕਲਦਾ ਦਿਖਾਇਆ ਗਿਆ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਬਹੁਤ। ਆਪਣੇ ਵਾਲੇ ਵਾਹਿਗੁਰੂ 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 ਐ ਮੂਹਰੇ ਬੈਠੇ ਕਰੀ ਜਾਂਦੇ ਨੇ। ਲੋਗੋ ਦੇਖੋ ਜਾ ਕੇ ਧਿਆਨ ਨਾਲ। ਅੱਜ ਤੱਕ ਕਦੇ ਤੁਸੀਂ ਸੁਣਿਆ ਵੀ ਕਮਲ ਦੇ ਫੁੱਲ ਦੇ ਵਿੱਚੋਂ ਸੂਰਜ ਨਿਕਲਦਾ ਹੋਵੇ? ਪਹਾੜੀਆਂ ਓਲੀਆਂ ਦਿਖਾ ਦਿੰਦੇ, ਮੰਨ ਲੈਂਦੇ। ਇਹ ਚੀਜ਼ਾਂ ਸਾਰੀਆਂ ਹੀ ਨੋਟ ਕਰਨ ਵਾਲੀਆਂ ਨੇ। ਫੇਰ ਉਸ ਤੋਂ ਬਾਅਦ ਆ ਜਾਓ, ਮਾਤਾ ਜੀ ਬਿਆਨ ਦਿੰਦੇ ਨੇ, ਅੰਮ੍ਰਿਤਪਾਲ ਦੇ ਮਾਤਾ ਜੀ ਦੀ ਗੱਲ ਕਰਦਾ ਮੈਂ, ਬਿਆਨ ਦਿੰਦੇ ਨੇ, ਉਹਨਾਂ ਦੇ ਬਿਆਨਾਂ ਵਿੱਚ ਪਿਆ, ਉਹ ਵੀ ਸਾਡੇ ਕੋਲ ਰਿਕਾਰਡ ਪਿਆ, ਅਸੀਂ ਆਪਣੇ ਕੋਲ ਇੱਕ ਵੀ ਗੱਲ ਨਹੀਂ ਲਾ ਰਹੇ। ਉਹ ਚ ਕਹਿ ਰਹੇ ਨੇ ਉਹ ਵੀ ਭਾਈ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਲੱਖ ਲੱਖ ਧੰਨਵਾਦ। ਹੁਣ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੌਣ ਆ? sukhbir badal। ਕਿਉਂ ਧੰਨਵਾਦ ਹੋ ਰਹੇ ਨੇ? ਇਹ ਵੀ ਗੱਲ ਦਾ ਜਵਾਬ ਦੇ ਦਿਓ। ਮੈਂ ਫੇਰ ਤੁਹਾਨੂੰ ਰਿਪੀਟ ਕਰ ਦੇਣਾ, ਜਦ ਤੱਕ ਆਪਣੇ ਅਸਲੀ ਯੋਧੇ ਜਿਹੜੇ ਤਿਹਾੜ ਜੇਲ੍ਹ 'ਚ ਬੈਠੇ ਨੇ, ਜਦ ਤੱਕ ਉਹ ਇਹਨਾਂ ਦਾ ਜ਼ਿਕਰ ਹੀ ਨਹੀਂ ਕਰਦੇ ਨਾ, ਮੰਨ ਲਾ ਵੀ ਉਹਨਾਂ ਨੂੰ ਸਾਰਾ ਕੁਝ ਪਤਾ, ਉਹਨਾਂ ਨੂੰ ਪਤਾ ਵੀ ਕੌਣ ਕਿਵੇਂ ਗੇਮ ਕੀ ਚਲਾ ਰਿਹਾ। ਇਹ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਝਲਕੀਆਂ ਦਿਖਾਈਆਂ ਨੇ। ਜਿੱਦਣ ਪੂਰਾ ਸੁਨਹਿਰੀਓ ਬੈਠ ਕੇ ਤੁਸੀਂ ਆਪ ਵਾਚ ਕਰਨ ਲੱਗੇ, ਦੇਖਣ ਲੱਗੇ ਨਾ, ਸ਼ੁਰੂਆਤ ਤੋਂ ਲੈ ਕੇ ਆਮ ਆਦਮੀ ਪਾਰਟੀ ਬਣਦੀ ਸਾਰੇ ਅੰਮ੍ਰਿਤਪਾਲ ਨੇ Punjab 'ਚ ਪੈਰ ਰੱਖ ਲਿਆ। ਉਸ ਤੋਂ ਬਾਅਦ ਉਹਨੂੰ ਹਾਈਲਾਈਟ ਪੂਰਾ ਫੁੱਲ ਪ੍ਰਮੋਟ ਕੀਤਾ ਗਿਆ। ਭਾਈ ਸਾਹਿਬ, ਤੁਸੀਂ ਭਾਈ ਸਾਹਿਬ ਬਹੁਤ ਲਾ ਦਿੰਦੇ ਉਹਨੂੰ, ਭਾਈ ਸਾਹਿਬ ਅੰਮ੍ਰਿਤਪਾਲ ਜੀ। ਭਾਈ ਸਾਹਿਬ ਦਾ ਮਤਲਬ ਪਤਾ ਕੀ ਆ? ਕਦੇ ਸੁਣ ਕੇ ਦੇਖਿਆ ਵੀ ਭਾਈ ਸਾਹਿਬ ਕਿਹਦੇ ਮਗਰ ਲੱਗਦਾ? ਗੁਰਦੇਵ ਸਿੰਘ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਹਦੇ ਮੂਹਰੇ ਭਾਈ ਸਾਹਿਬ ਲਾ ਸਕਦੇ ਆ। ਭਾਈ ਜਗਤਾਰ ਸਿੰਘ ਹਵਾਰਾ, ਉਹਦੇ ਮੂਹਰੇ ਭਾਈ ਸਾਹਿਬ ਲਾ ਸਕਦੇ ਆ। ਜਿਹਨਾਂ ਨੂੰ ਕੁਛ ਨਾ ਕੁਛ ਸਿੱਖ ਨੂੰ ਕੋਈ ਮੰਨ ਲਓ ਵੀ ਜਾਣੀ ਕਿ ਕੌਮ ਨੂੰ, ਸਿੱਖਾਂ ਦੀ ਕੌਮ ਨੂੰ ਕਿਸੇ ਦਾ ਕੋਈ ਦੇਣ ਆ, ਉਹਦੇ ਮੂਹਰੇ ਭਾਈ ਸਾਹਿਬ ਲੱਗਦਾ। ਅੰਮ੍ਰਿਤਪਾਲ ਦੀ ਮੈਨੂੰ ਦਿਖਾ ਦਿਓ, ਇਕੱਲੇ ਅੰਮ੍ਰਿਤ ਛਕਾਏ ਨੇ, ਤੇ ਜਿੰਨੇ ਬੰਦਿਆਂ ਨੂੰ ਛਕਾਏ ਨੇ ਕੀ ਉਹ ਸਾਰੇ ਨਸ਼ੇ ਛੱਡ ਗਏ? ਜੇ ਜਿਹੜੇ ਇਹਦੇ ਸਾਥੀ ਸੀਗੇ ਉਹਨਾਂ ਦੀ ਵੀਡੀਓ ਦੇਖੋ ਕਿਵੇਂ ਆਪਣੇ ਮਾਂ ਪਿਓ ਨੂੰ ਕੁੱਟ ਰਹੇ ਨੇ ਉਹ। ਜਿਹੜਾ ਮੁੰਡਾ ਬਰਿੰਦਰ ਸੀਗਾ ਉਹਨੂੰ ਕੁੱਟਿਆ ਅਜਨਾਲਾ ਜਦ ਕਾਂਡ ਹੋਇਆ ਸੀਗਾ, ਹਲੇ ਉਹ ਵੀ ਤੁਹਾਡੇ ਮੂਹਰੇ ਲੈ ਕੇ ਆਉਣ ਦਾ ਸਮਾਨ ਅਸੀਂ ਬਹੁਤ, ਹਜੇ ਬਹੁਤ ਕੁਝ ਪਿਆ ਜੇ ਆਉਣਾ। ਜੇ ਤੁਸੀਂ ਹਲੇ ਵੀ ਨਾ ਸਮਝੇ ਹਨਾ, ਹਲੇ ਵੀ ਨਾ ਸਮਝੇ, ਮੈਂ ਤਾਂ ਤੁਹਾਨੂੰ ਕਹਿਣਾ khadoor sahib ਵਾਲਿਓ ਸੁਣ ਲਓ, ਉਹ ਜ਼ਿਲ੍ਹੇ ਵਾਲਿਓ ਸੁਣ ਲਓ, ਜਿਤਾ ਦਿਓ ਅੰਮ੍ਰਿਤਪਾਲ ਨੂੰ। ਅਸੀਂ ਕਹਿੰਦੇ ਹਾਂ ਵੀ ਜਿੱਤ ਜੇ ਇਹ, ਅਸੀਂ ਆਪਣੀਆਂ ਅੱਖਾਂ ਨਾਲ ਇਹਦਾ ਸਿਰ ਝੁਕਦਾ ਦੇਖਣਾ ਚਾਹੁੰਦੇ ਆ ਜਿਹੜੇ ਸੰਵਿਧਾਨ ਮੂਹਰੇ ਖੜਾ ਸੀਗਾ ਇਹ। ਫਿਰ ਅਸੀਂ ਆਪਣੇ ਜਵਾਕਾਂ ਨੂੰ ਦੱਸ ਕੇ ਜਾਵਾਂਗੇ ਆਹ ਖੜਾ ਖੂੰਜੇ ਤੇ ਲੱਗਿਆ ਜਿਹੜਾ ਬੜਕਾ ਮਾਰਦਾ ਸੀਗਾ। ਅਸੀਂ ਤਾਂ ਕਹਿੰਦੇ ਆ ਵੀ ਜਿਤਾਓ ਇਹਨੂੰ।
ਇਹ ਲੱਤਾਂ ਨਹੀਂ ਖਿੱਚ ਹੋ ਰਹੀਆਂ, ਇਹ ਇਹ ਖਾਲਸੇ ਦੀ ਨੀਤੀ ਦੱਸ ਰਹੇ ਹਾਂ ਅਸੀਂ, ਜ਼ਮੀਰ ਕੀ ਹੁੰਦੀ ਆ ਉਹ ਜੀ ਦੱਸ ਰਹੇ ਹਾਂ ਅਸੀਂ। ਕਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਘਰੋਂ ਜਿਹੜੀ ਉਹਦੀ ਘਰ ਵਾਲੀ ਆ, ਜਾ ਕੇ ਪੁੱਛ ਕੇ ਉਹਦੇ ਨਾਲ ਇੰਟਰਵਿਊ ਕਰਕੇ ਦੇਖ ਕੇ ਬੈਠੋ, ਉਹਦੇ ਮੁੰਡੇ ਤੋਂ ਪੁੱਛੋ ਉਹ ਕੀ ਮੰਗਦਾ ਹੁੰਦਾ ਸੀਗਾ। ਉਹ ਸਵੇਰੇ ਉੱਠਦੀ ਸਾਰ ਗੁਰੂ ਮੂਹਰੇ ਅਰਦਾਸ ਕਰਕੇ ਕਹਿੰਦਾ ਸੀ, ਪ੍ਰਮਾਤਮਾ ਮੈਨੂੰ ਸ਼ਹੀਦੀ ਦੇ ਦੀਂ, ਮੇਰੀ ਜਿਹੜੀ ਸ਼ਹੀਦੀ ਹੋਊਗੀ ਉਹ ਕੌਮ ਦੇ ਲੇਖੇ ਲੱਗਣੀ ਚਾਹੀਦੀ ਆ। ਇਹ ਆਪਣੇ ਵਾਲੇ ਕਹਿੰਦੇ ਨੇ ਵੀ ਸਾਨੂੰ ਇੱਕ ਵਾਰ ਜੇਲ੍ਹ ਚੋਂ ਬਾਹਰ ਕੱਢ ਦਿਓ। ਜੇ ਤੁਹਾਨੂੰ ਜੇਲ੍ਹ ਦੇ ਵਿੱਚ ਤੁਸੀਂ ਟਿਕੇ ਨਹੀਂ, ਫਿਰ ਤੁਸੀਂ ਬਾਹਰ ਪੰਗੇ ਕਰ ਲਿੱਤੇ ਨੇ। ਕੀ ਸੇਧ ਤੁਹਾਡੇ ਤੋਂ ਆਉਣੇ ਵਾਲੀ ਕੌਮ ਨੂੰ ਮਿਲਣੀ ਆ? ਇੱਕ ਪਾਸੇ ਅਮਿਤ ਸ਼ਾਹ ਨੇ ਵਿਧਾਨ ਸਭਾ 'ਚ ਖੜ ਕੇ ਕਿਹਾ ਸੀਗਾ, ਜਦ ਰਾਜੋਆਣੇ ਨੂੰ ਛਡਾਉਣ ਦੀ ਗੱਲ ਚੱਲੀ ਸੀਗੀ, ਭਾਈ ਰਾਜੋਆਣੇ ਨੂੰ, ਵੀ ਭਾਈ ਮਾਫੀ ਮੰਗ ਲਵੇ ਛੱਡ ਦਿੰਦੇ ਆ ਸ਼ਾਮ ਤੱਕ। ਤੇ ਉੱਥੇ ਉਹ ਸਿੰਘ ਨੇ ਪਤਾ ਕੀ ਕਿਹਾ ਸੀਗਾ? ਕਹਿੰਦਾ ਮਾਫੀ ਨਹੀਂ ਮੰਗਦੇ ਸੀ। ਉਹ ਹੁੰਦੀ ਹੈ ਅਣਖ, ਉਹ ਹੁੰਦੀ ਹੈ ਜੁਰਤ, ਉੱਥੋਂ ਕੁਝ ਸਿੱਖਾਂਗੇ, ਇਹਨਾਂ ਤੋਂ ਕੀ ਸਿੱਖਣਾ ਸੀ? ਇਹ ਜਿਹੜੀਆਂ ਵੀਡੀਓ ਆ ਰਹੀਆਂ ਨੇ ਨਾ, ਇਹ ਜਿਹੜੀਆਂ ਵੀਡੀਓ ਆ ਰਹੀਆਂ ਨੇ, ਕੱਲ ਇੱਕ ਮੈਂ ਪਾਈ ਸੀਗੀ ਆਡੀਓ ਜਿਹਦੇ ਵਿੱਚ ਅੰਮ੍ਰਿਤਪਾਲ ਅੰਮ੍ਰਿਤ ਛਕਣ ਤੋਂ ਪਹਿਲਾਂ ਅੰਮ੍ਰਿਤ ਛਕਣ ਤੋਂ ਪਹਿਲਾਂ ਇੱਥੇ Punjab ਚ ਆਉਣ ਤੋਂ ਪਹਿਲਾਂ ਉਹਦੀ ਇੱਕ ਆਡੀਓ ਲੀਕ ਹੋਈ ਸੀ। ਬਾਅਦ ਚ ਹੋਈ ਤਾਂ ਚਲੋ ਬਾਅਦ ਚ ਸੀਗੀ, ਪਹਿਲਾਂ ਉਹ ਕਿਸੇ ਬੰਦੇ ਨਾਲ ਗੱਲਬਾਤ ਕਰ ਰਿਹਾ ਸੀਗਾ, ਕਿਸੇ ਮੁੰਡੇ ਨਾਲ। ਚਲੋ ਠੀਕ ਆ, ਉਹ ਤੇ ਵੀ ਉਹ ਜਵਾਨੀ ਦਾ ਟਾਈਮ ਨਿਕਲਿਆ, ਉਹਨੇ ਵੀ ਗੱਲਾਂ ਕੀਤੀਆਂ ਨੇ, ਉਹਨੇ ਵੀ ਸਾਰਾ ਕੁਝ ਕੀਤਾ, ਪਰਸਨੈਲਿਟੀ ਵਾਲਾ ਮੁੰਡਾ ਸੀਗਾ, ਸੋਹਣਾ ਸੀਗਾ, ਸੁਨੱਖਾ ਸੀਗਾ, ਸਾਰਾ ਕੁਝ ਉਹਨੇ ਵੀ ਕੀਤਾ ਹੋਊਗਾ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਕਦੇ ਵੀ ਨਾ ਭਾਈ ਸਾਹਿਬ ਕਹਿਣ ਤੋਂ ਪਹਿਲਾਂ ਪਿਛੋਕੜ ਦੇਖਿਆ ਕਰੋ ਬੰਦੇ ਦਾ, ਵੀ ਇਹ ਪਿਛੋਕੜ ਕੀ ਹੈ ਇਹਦਾ। ਇਹ ਤੁਹਾਨੂੰ ਅਸੀਂ ਨਹੀਂ ਦੱਸ ਰਹੇ, ਇਹ ਜਿਹੜੇ ਆਪਣੇ ਐਂਟੀ ਪਾਰਟੀਆਂ ਬੈਠੀਆਂ ਨੇ ਨਾ, ਆਪਣੀਆਂ ਐਂਟੀ ਪਾਰਟੀਆਂ ਬੈਠੀਆਂ ਸਿੱਖਾਂ ਦੀਆਂ ਖਾਸ ਕਰਕੇ, ਉਹਨਾਂ ਨੂੰ ਇਹ ਚੀਜ਼ਾਂ ਲੱਭਦੀਆਂ ਨੇ। ਫਿਰ ਤੁਹਾਡੇ ਮੂਹਰੇ ਲਿਆ ਕੇ ਐਡੇ ਐਡੇ ਸਵਾਲ ਰੱਖ ਦਿੰਦੇ ਨੇ ਵੀ ਦੱਸੋ ਇਹਦਾ ਮਤਲਬ ਕੀ ਹੈ। ਤੇ ਤੁਹਾਡੇ ਕੋਲ ਦੇਣ ਨੂੰ ਇੱਕ ਵੀ ਜਵਾਬ ਨਹੀਂ। ਤੁਹਾਡੇ ਕੋਲ ਪਤਾ ਕੀ ਹੁੰਦਾ ਵੀ ਤੇਰੀ ਉਹ ਮਾਂ ਨੂੰ, ਤੇਰੀ ਉਹ ਭੈਣ ਨੂੰ। ਇਹ ਤੁਹਾਡੀ ਪਹਿਚਾਣ ਆ ਤੁਹਾਡੀ, ਇਹ ਤੁਹਾਡੀ ਪਹਿਚਾਣ ਬਣ ਚੁੱਕੀ ਆ। ਜਦ ਤੁਹਾਨੂੰ ਕੋਈ ਵੀ ਬੰਦਾ ਆ ਕੇ ਕੋਈ ਸਵਾਲ ਪੁੱਛਦਾ, ਤੁਸੀਂ ਉਹਨੂੰ ਜਵਾਬ ਦੇਣ ਦੀ ਬਜਾਏ ਉਹਦੀ ਮਾਂ ਭੈਣ ਇੱਕ ਕਰ ਦਿੰਦੇ ਹੋ। ਹੈ ਤੁਹਾਡੇ 'ਚ ਹਿੰਮਤ, ਤੁਸੀਂ ਜੇ ਆਪਣੇ ਆਪ ਨੂੰ ਆਪਣੇ ਆਪ ਨੂੰ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਸਮਝਦੇ ਹੋ ਨਾ, ਮੈਂ ਚੈਲੰਜ ਕਰਦਾ ਚੈਲੰਜ ਕਰਦਾ ਮੈਂ ਮੈਂ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਵਾਰਸ ਸਮਝਦਾ, ਪਰ ਅਸੀਂ ਸੰਪੂਰਨ ਸਿੱਖ ਨਹੀਂ ਹੈਗੇ। ਅਸੀਂ ਭਿੰਡਰਾਂ ਨੂੰ ਮੰਨਦੇ, ਅਸੀਂ ਸੰਪੂਰਨ ਸਿੱਖ ਨਹੀਂ ਹੈਗੇ। ਹਰਾਮ ਦਾ ਉਹ ਬੰਦਾ, ਉਹ ਜਿਹੜਾ ਬੰਦਾ ਆ ਕੇ ਮੇਰੇ ਸਾਹਮਣੇ ਖੜ ਕੇ ਨਾ ਇੱਕ ਵੀ ਮੇਰੀ ਮਾਂ ਭੈਣ ਨੂੰ ਗਾਲ ਕੱਢ ਗਿਆ, ਤਾਂ ਜੱਟ ਦਾ ਪੁੱਤ ਨਹੀਂ ਜੇ ਭੈਣ ਚੋਦ ਨੂੰ ਮੁੜਨ ਦੇਦਾ ਮੈਂ। ਜੱਟ ਦਾ ਪੁੱਤ ਨਹੀਂ ਹੈਗਾ, ਇਹ ਗਾਰੰਟੀ ਆ ਮੇਰੀ। ਇਹ ਜਿਹੜੇ ਕਤੂਰੇ ਹੈ ਨਾ, ਜਿਹੜੇ ਕੁੱਤੇ ਹੈ ਨਾ, ਬਾਹਰਲੇ ਮੁਲਕਾਂ 'ਚ ਬੈਠ ਕੇ ਭੌਂਕਦੇ ਨੇ ਜਾਂ ਇੰਡੀਆ ਬੈਠ ਕੇ ਭੌਂਕਦੇ ਨੇ, ਸਿਰਫ ਇੱਕ ਆਡੀਓ ਦੇ ਉੱਤੇ ਲਾ ਕੇ ਸੰਤਾਂ ਦੀ ਫੋਟੋ ਸਾਨੂੰ ਕੱਢਦੇ ਨੇ ਗਾਲਾਂ। ਇਹਨਾਂ 'ਚ ਇੰਨੀ ਹਿੰਮਤ ਨਹੀਂ ਵੀ ਆਪਣੇ ਆਪ ਦੀ ਮੂੰਹ ਦਿਖਾ ਕੇ ਸਾਡੇ ਨਾਲ ਗੱਲ ਕਰ ਸਕਣਾ। ਇਹ ਇਹ ਇਹਨਾਂ ਦੀ ਔਕਾਤ ਹੈ ਇਹਨਾਂ ਦੀ।
ਤੇ ਅਸੀਂ ਜਿੰਨੇ ਵੀ ਹੋਣਗੇ ਨਾ ਹੁਣ ਲਾ ਕੇ ਸਾਨੂੰ ਫੋਟੋਆਂ ਤੇ ਜਿੰਨੇ ਵੀ ਕੋ ਬੋਲਾਂਗੇ, ਅਸੀਂ ਉਹਨਾਂ ਦੇ ਸਕਰੀਨਸ਼ਾਟ ਆ ਨਾ, ਆ ਹੁਣ ਮੈਂ ਕੁਝ ਕੁ ਮਿੰਟ ਬਾਅਦ ਇੱਕ ਮੈਂ ਵੀਡੀਓ ਚਾੜੂੰਗਾ। ਆ ਹੁਣ ਬੈਠਾ ਸੁਣਦਾ ਵਿੱਚ ਗੁਰਵਿੰਦਰ ਇੱਕ ਟਰੱਕ ਦੇ ਵਿੱਚ ਲਾਉਂਦਾ, ਹੁਣ ਮੇਰੇ ਵਿੱਚ ਆਇਆ ਉਹ, ਉਹਨੇ ਸੰਤਾਂ ਦੀ ਫੋਟੋ ਲਾ ਕੇ ਉਹ ਮੈਨੂੰ ਲਿਖ ਰਿਹਾ ਉੱਤੇ ਗਾਲਾਂ। ਆਉਣ ਵਾਲੇ ਸਮੇਂ 'ਚ ਮੈਂ ਉਹਦੀ ਵੀਡੀਓ ਚਾੜੂੰਗਾ ਤੇ ਨਾਲ ਚਾੜੂੰਗਾ ਉਹਦੇ ਸਕਰੀਨਸ਼ਾਟ ਜਿਹੜੇ ਮੈਨੂੰ ਲਿਖੇ ਨੇ। ਇਹਨਾਂ ਕੋਲ ਦੇਣ ਨੂੰ ਇੱਕ ਵੀ ਜਵਾਬ ਨਹੀਂ ਹੈਗਾ। ਇਹ ਲਾਹਣਤੀ ਲੋਕ ਨੇ, ਲਾਹਣਤੀ। ਇਹ ਹੋ ਸਕਦਾ ਹੈ ਅੰਮ੍ਰਿਤਧਾਰੀ ਬੰਦਾ ਵੀ ਹੋਵੇ। ਮੈਂ ਤਾਂ ਚਾਹੁੰਦਾ ਵੀ ਜਿਹੜਾ ਅੰਮ੍ਰਿਤਧਾਰੀ ਬੰਦਾ ਕੱਲ ਇੱਕ ਨੇ ਬੋਲਿਆ ਸੀਗਾ, ਇੱਕ ਬੋਲਿਆ ਸੀਗਾ, ਉਹਦੇ ਅੰਮ੍ਰਿਤ ਛਕਿਆ ਹੋਇਆ, ਪਿਛਲੇ ਪਾਸੇ ਸੰਤਾਂ ਦੀ ਕੰਧ ਦੇ ਉੱਤੇ ਲੱਗੀ ਆ ਫੋਟੋ, ਆਪ ਛਕਿਆ ਹੋਇਆ ਅੰਮ੍ਰਿਤ, ਲਾਈ ਹੋਈ ਉੱਤੇ ਫੋਟੋ। ਉਹ ਕੱਲ ਮੈਨੂੰ ਕਹਿਣ ਆਇਆ ਸੀਗਾ ਜਦ ਮੈਂ ਅੰਮ੍ਰਿਤਪਾਲ ਦੀ ਜਿਹੜੀ ਆਡੀਓ ਸੀਗੀ ਉਹ ਮੈਂ ਸ਼ੇਅਰ ਕੀਤੀ ਸੀਗੀ, ਉਹ ਉਹ ਚ ਮੈਨੂੰ ਉਹਨੇ ਆ ਕੇ ਲਿਖਿਆ ਵੀ ਅੰਮ੍ਰਿਤਪਾਲ ਨੂੰ ਤੇਰੀ ਭੈਣ ਦਾ ਰਿਸ਼ਤਾ ਕਰ ਦਿੰਨੇ ਆ। ਕੀ ਉਹ ਬੰਦਾ ਜਿਹਨੇ ਗੁਰੂ ਸਾਹਿਬ ਦਾ ਅੰਮ੍ਰਿਤ ਛਕਿਆ, ਇਹ ਗੱਲ ਮੇਰੀ ਲਾਈਵ ਦੇਖਦਾ ਉਹ ਮੇਰੇ ਸਾਹਮਣੇ ਆ ਕੇ ਕਹਿ ਸਕਦਾ ਉਹ? ਉਹਦੇ ਬਾਂਹ ਮੈਂ ਉਸ ਹਿਸਾਬ ਨਾਲ ਚੜਾਊਂਗਾ ਨਾ, ਯਾਦ ਰੱਖੂਗਾ ਸਾਰੀ ਆਉਣੀ ਤੱਕ ਪੀੜ੍ਹੀ ਤੱਕ ਯਾਦ ਰੱਖੂਗਾ ਉਹ। ਇਹ ਕੋਈ ਫੁਕਰੀਆਂ ਨਹੀਂ ਹੈਗੀਆਂ, ਇਹ ਕੋਈ ਉਹ ਨਹੀਂ, ਮੇਰਾ ਅੰਦਰਲਾ ਜ਼ਮੀਰ ਇਹੋ ਜਿਹਾ, ਮਰੂ ਜਾਂ ਮਾਰੂ ਇੱਕ ਕੰਮ ਹੋਊਗਾ। ਸੋ ਇੰਨੀ ਵੀਡੀਓ ਮੈਂ ਕਹਿਣੀ ਸੀਗੀ, ਹੁਣ ਵੀਡੀਓ ਕਰ ਦੇਣੀ ਲਾਈਵ ਆਪਾਂ ਬੰਦ ਨਹੀਂ, ਬਹੁਤ ਲੰਬੀ ਬਣ ਜਾਣੀ ਹੈ ਇਹ। ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਮੈਂ ਕਿਹਾ ਸੀ ਜਦ ਮੈਂ ਇੰਟਰਵਿਊ ਕੀਤਾ ਸੀਗਾ ਫਤਿਹ ਮੀਡੀਆ ਨਾਲ, ਜੋਤੀ ਮਾਨ ਨਾਲ, ਕੈਨੇਡਾ ਵਾਲੇ ਨਾਲ, ਵੀ ਉੱਥੇ ਮੈਂ ਇੱਕ ਗੱਲ ਕਹੀ ਸੀਗੀ ਵੀ ਭਾਈ ਜਦ ਕੋਈ ਰਿਸ਼ਤਾ ਬਣ ਜਾਂਦਾ ਨਾ, ਪੰਜਾਹ ਪਰਸੈਂਟ ਅੱਖਾਂ ਬੰਦ ਕਰਨੀਆਂ ਪੈਂਦੀਆਂ ਨੇ, ਜਦ ਬਣਾਉਣ ਤੋਂ ਪਹਿਲਾਂ ਸੌ ਪਰਸੈਂਟ ਖੋਲ੍ਹਣੀਆਂ ਪੈਂਦੀਆਂ ਸੀਗੀਆਂ। ਹੁਣ ਇਹ ਜਿਹੜੀਆਂ ਪੰਜਾਹ ਪਰਸੈਂਟ ਅੱਖਾਂ ਬੰਦ ਸੀਗੀਆਂ, ਹੁਣ ਸੌ ਪਰਸੈਂਟ ਖੁੱਲਣਗੀਆਂ। ਅਸੀਂ ਕੱਲੀ ਕੱਲੀ ਗੱਲ ਕੱਢ ਕੇ ਸੰਗਤ ਦੇ ਮੂਹਰੇ ਰੱਖਣੀ ਆ, ਸਾਨੂੰ ਦੇ ਦਿਓ ਜਵਾਬ। ਅਸੀਂ ਤਾਂ ਫੇਰ ਕਹਿੰਦੇ ਆ, ਅਸੀਂ ਨਾ ਉਹਦੀ ਲੱਤਾਂ ਖਿੱਚਣੀਆਂ ਨੇ। ਆ ਸਾਡੀ ਲੜਾਈ ਹੈਗੀ ਝੂਠ ਨਾਲ, ਸਾਡੀ ਲੜਾਈ ਹੈਗੀ ਝੂਠ ਨਾਲ, ਝੂਠ ਅਸੀਂ ਬੋਲਣ ਦੇਣਾ ਨਹੀਂ, ਉਹ ਚਾਹੇ ਜਿਹੜਾ ਬੰਦਾ ਮਰਜ਼ੀ ਹੋਵੇ। ਸੋ ਆਉਣ ਵਾਲੀਆਂ ਗੱਲਾਂ ਵਿੱਚ ਕਰਾਂਗੇ ਕਲੀਅਰ ਗੱਲ ਇਹ। ਚੰਗਾ, ਸਤਿ ਸ਼੍ਰੀ ਅਕਾਲ ਜੀ।